ਪਾਣੀ ਦੀ ਕੀਮਤ ਬਾਈ ਅੱਜ ਪਤਾ ਲੱਗੀ ਇੱਕ ਜੋ ਚੜ੍ਹਾਈ ਚੜਾਉਣੀ ਪਈ, ਪਾਣੀ ਹੈ ਨਹੀਂ ਸੀ ਤੇ ਮੂੰਹ ਸੁੱਕੀ ਜਾਂਦਾ ਬਿਲਕੁਲ, ਬੋਤਲਾਂ ਖਾਲੀ ਆ ਤੇ ਪਾਣੀ ਇਹਨਾਂ ਬਾਈਆਂ ਤੋਂ ਮੰਗਿਆਗਾ, ਪਾਣੀ ਪੀਨੇ ਆ। ਐਂਡ ਸਾਈਕਲ ਚਲਾ ਲੈਂਦੇ, ਥੱਕਦੀ ਨਹੀਂ?
ये बुआ जी है मेरी।
ਹੈਂ, ਤੁਹਾਡੀ ਭੂਆ ਗਈ?
हाँ।
ਤੇ ਤੁਸੀਂ ਥ- ਥੱਕਦੇ ਨਹੀਂ ਹੈਗੇ ਵੀ ਇਦਾਂ ਥਕਾਵਟ ਨਹੀਂ ਆਉਂਦੀ?
ਨਹੀਂ।
ਜਿੱਦਾਂ ਇਦਾਂ ਪਹਿਲਾਂ ਜਿੱਦਾਂ ਤੁਸੀਂ ਕੇਦਾਰਨਾਥ ਨੂੰ ਗਏ ਹੋ। ਹੁਣ ਟਾਈਮ ਬਾਈ ਢਾਈ ਵੱਜ ਗਏ ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਤੇ ਗਰਮੀ ਦੇ ਨਾਲ ਨਾਲ ਨਾ ਇੱਕ ਪ੍ਰੋਬਲਮ ਹੋਰ ਆਈ ਆ, ਸਾਡੀਆਂ ਜਿਹੜੇ ਪਾਣੀ ਵਾਲੀਆਂ ਬੋਤਲਾਂ ਨਾ ਖਾਲੀ ਹੋਈਆਂ ਪਈਆਂ, ਕਾਫੀ ਟਾਈਮ ਤੋਂ ਪਾਣੀ ਨਹੀਂ ਮਿਲਿਆਗਾ। ਆਹ ਬੋਤਲ ਵੀ ਖਾਲੀ ਆ, ਇਹ ਵੀ ਖਾਲੀ ਆ, ਤਿੰਨ ਬੋਤਲਾਂ ਤਿੰਨੇ ਖਾਲੀ ਆ। ਤੇ ਉਹ ਬਾਈ ਮਿਲੇ ਆ ਤੇਤੀ ਰੁਪਿਆਂ ਦੇ ਵਿੱਚ ਆਪਾਂ ਬਈ ਅੱਧਾ ਕਿਲੋ ਖੰਡ ਤੇ ਚਾਹ ਦਾ ਪੈਕਟ ਲਿਆਗਾ, ਤੇ ਨਹੀਂ ਆਪਣੇ ਚਾਹ ਪੀਣ ਤੇ ਲੱਗ ਜਾਣੇ ਸੀਗੇ ਸੱਠ ਰੁਪਏ। ਤੇ ਹੁਣ ਇਹਦੇ ਨਾਲ ਆਪਾਂ ਦੋ ਤਿੰਨ ਵਾਰੀ ਚਾਹ ਬਣਾ ਸਕਦੇ ਆਂਗੇ। ਤੇ ਬਾਈ ਹਰਿਦੁਆਰ ਤੋਂ ਤੁਰਿਆਗਾ, ਛੱਬੀ ਦਿਨ ਹੋ ਗਏ, ਕਾਫੀ ਦਿਨ ਹੋਰ ਲੱਗ ਜਾਣਗੇ। ਦੇਖੋ ਮੈਂ ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੁਹਾਨੂੰ ਸਾਰਿਆਂ ਨੂੰ ਪਤਾ ਪਰ ਰਾਤ ਇਸੇ ਕਮਰੇ ਦੇ ਵਿੱਚ ਹੀ ਜਿਹੜੀ ਵੀਡੀਓ the and ਕੀਤਾ ਸੀਗਾ। ਤੇ ਅੱਜ ਦਾ ਜਿਹੜਾ ਆਪਣਾ ਸਫ਼ਰ ਹੈਗਾ ਜੀ ਰਿਸ਼ੀਕੇਸ਼ ਤੋਂ ਦੇਵ ਪ੍ਰਯਾਗ, ਜਿਹੜਾ ਸੱਠ ਬਾਹਠ ਕਿਲੋਮੀਟਰ ਦੀ ਆਪਣੀ ਦੂਰੀ ਹੈਗੀ ਤੇ ਸਾਰੀ ਚੜ੍ਹਾਈ ਹੈਗੀ ਜੀ। ਤੇ ਫਿਲਹਾਲ ਹੁਣ ਆਪਣੀ ਤਿਆਰੀ ਹੋ ਚੁੱਕੀ ਹੈਗੀ, ਨਹਾ ਲਏ ਜੀ, ਟਾਈਮ ਹੋ ਗਿਆ ਸਾਢੇ ਪੰਜ, ਟਾਈਮ ਸਾਢੇ ਪੰਜ ਹੋ ਗਿਆ, ਫੋਨ ਫਾਨ ਸਭ ਕੁਝ ਚਾਰਜ ਕਰ ਲਿਆ ਤੇ ਹੁਣ ਆਪਣੇ ਜਾਣ ਦਾ ਟਾਈਮ ਆ ਗਿਆ। ਇੱਕ ਵਾਰੀ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾ ਦਈਏ। ਟਾਈਮ ਜੀ ਸਾਢੇ ਪੰਜ ਦਾ, ਸਵੇਰੇ ਸਵੇਰੇ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ, ਇਹ ਮੈਨੇਜਮੈਂਟ ਗੁਰਦੁਆਰਾ ਸਾਹਿਬ ਹੈਗਾ ਹੇਮਕੁੰਟ ਸਾਹਿਬ ਦਾ। ਤੇ ਇੱਥੇ ਰਜਿਸਟ੍ਰੇਸ਼ਨ ਵੀ ਹੁੰਦੀ ਹੈਗੀ, ਤੁਹਾਨੂੰ ਰਾਤ ਵੀ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆਗਾ ਤੇ ਹੁਣ ਫਿਰ ਵੀ ਦੁਬਾਰੇ ਫਿਰ ਦੱਸਦੇ ਆਂ ਵੀ ਜਾਣ ਤੋਂ ਪਹਿਲਾਂ ਹਨਾ ਰਜਿਸਟ੍ਰੇਸ਼ਨ ਕਰਾ ਕੇ ਜਾਣਾ ਜ਼ਰੂਰੀ ਹੈਗਾ। ਸਮਾਨ ਸਾਰਾ ਚੱਕ ਲਿਆ ਵੀਰ ਜੀ ਆਪਾਂ ਤੇ ਆਪਣੇ ਸਾਈਕਲ ਖੜੇ ਆ ਰਾਤ ਦੇ ਇੱਧਰ ਦੇ ਪਾਰਕਿੰਗ 'ਚ। ਨੀਸ਼ੂ ਬਾਈ ਬਾਬਾ ਜੀ ਨਾਲ ਬੈਠੇ ਨੇ। ਬਾਬਾ ਜੀ ਸਤਿ ਸ੍ਰੀ ਅਕਾਲ ਜੀ। ਕਿਉਂ ਨੀਸ਼ੂ ਜੀ ਠੀਕ ਹੋ? ਤੇ ਆਪਣੇ ਸਾਈਕਲ ਖੜਿਆ ਜੀ ਆ, ਸਮਾਨ ਸਮੂਨ ਸੈੱਟ ਕਰੀਏ। ਤੇ ਰਾਤ ਵਾਲਾ ਮੁੰਡਾ ਬਾਈ ਜਿਹੜਾ ਬਲੌਗਰ ਸੀਗਾ, ਉੱਥੇ ਉਹਨਾਂ ਦਾ ਸਾਈਕਲ ਖੜਾ ਸੀਗਾ, ਸਾਢੇ ਪੰਜ ਹੋਇਆ ਉਹ ਨਿਕਲ ਗਿਆ ਇਸ ਤੋਂ ਪਹਿਲਾਂ। ਨਾਲੇ ਗੇਅਰਾਂ ਵਾਲਾ ਸਾਈਕਲ ਆ, ਚੜ੍ਹਾਈ ਚੜ੍ਹਨੀ ਅੱਜ, ਸਾਡੇ ਤੋਂ ਪਹਿਲਾਂ ਉਹ ਨਿਕਲ ਚੁੱਕਿਆ ਗਾ, ਅਸੀਂ ਲੇਟ ਆ ਗਏ ਹਜੇ। ਤੇ ਇਸ ਤੋਂ ਬਾਅਦ ਬਸ ਲੰਗਰ ਹਾਲ 'ਚ ਜਾਏਗੇ ਤੇ ਦਰਬਾਰ ਸਾਹਿਬ ਤੁਹਾਨੂੰ ਦਰਸ਼ਨ ਕਰਵਾ ਦਈਏ, ਫਿਰ ਆਪਾਂ ਵੀ ਚੱਲਦੇ ਆਂਗੇ ਜਲਦੀ ਤੋਂ ਜਲਦੀ। ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ ਜੀ, ਬਾਈ ਤਰੀਕ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਨਾ ਜਿਹੜਾ ਪਹਿਲਾ ਜਥਾ ਤੁਰੂਗਾ ਇਸ ਗੁਰਦੁਆਰਾ ਸਾਹਿਬ ਤੋਂ ਤੁਰੂਗਾ ਸ਼੍ਰੀ ਹੇਮਕੁੰਟ ਸਾਹਿਬ ਲਈ, ਪਹਿਲਾ ਜਥਾ ਇੱਥੋਂ ਤੁਰੂਗਾ। ਤੇ ਹੁਣ ਆਪਾਂ ਲੰਗਰ ਹਾਲ 'ਚ ਜਾਏਗੇ, ਸਵੇਰੇ ਚਾਹ ਪੀਆਂਗੇ ਇੱਕ ਵਾਰੀ। ਇਹ ਆ ਲੰਗਰ ਹਾਲ ਜੀ। ਇੱਕ ਹੋਰ ਗੱਲ ਦੇਖੀ ਆ ਬਾਈ ਯਾਰ ਇੱਥੇ ਨਾ ਮੈਂ ਲੋਕ ਨੰਗੇ ਸਿਰ, ਤੁਸੀਂ ਆਹ ਦੇਖੋ ਇੱਥੇ ਕੋਈ ਨਹੀਂ ਇਹਨਾਂ ਨੂੰ ਕੁਛ ਕਹਿੰਦਾ ਗਾ। ਆਪਣੇ ਪੰਜਾਬ 'ਚ ਤਾਂ ਹਨਾ ਲੋਕਾਂ ਨੂੰ ਆਪ ਹੀ ਪਤਾ, ਆਪਣੇ ਪੰਜਾਬੀ ਨਹੀਂ ਹੁੰਦਾ, ਪੰਜਾਬੀਆਂ ਦੇ ਸਾਰਿਆਂ ਦੇ ਸਿਰ ਢਕੇ ਹੁੰਦੇ ਹੈਗੇ, ਇਹ ਐਂ ਤੁਰੇ ਫਿਰਦੇ ਰਹਿੰਦੇ ਹੈਗੇ। ਉਹ ਮੂ- ਵਾਓ ਜੀ ਚਾਹ ਸਵੇਰੇ ਸਵੇਰੇ ਵਾਹਿਗੁਰੂ। ਚਾਹ ਥੋੜੀ ਵੱਧ ਪੀਨੇ ਆਪਾਂ ਪਿੰਡਾਂ ਵਾਲੇ, ਇਹ ਮੁੰਡਾ ਸ਼ਹਿਰ ਵਾਲਾ। ਬਾਬੇ ਹੋਣੀ ਬੈਠੇ ਸਾਰੇ, ਆਪਾਂ ਵੀ ਇੱਥੇ ਹੀ ਬਹਿੰਦੇ ਆਂਗੇ। ਦਰਬਾਰ ਸਾਹਿਬ ਦੇ ਦਰਸ਼ਨ ਕਰਿਆ ਜੀ ਆਪਾਂ ਵੀ ਤੇ ਨਾਲੇ ਤੁਹਾਨੂੰ ਵੀ ਕਰਵਾ ਦਈਏ। ਇੱਥੇ ਹੁੰਦੀ ਆ ਰਜਿਸਟ੍ਰੇਸ਼ਨ ਜੀ। ਵਾਹਿਗੁਰੂ ਵਾਹਿਗੁਰੂ। ਦਰਬਾਰ ਸਾਹਿਬ ਦੇ ਦਰਸ਼ਨ ਕਰਿਆ ਹੈ ਜੀ ਤੇ ਸਵੇਰੇ ਸਵੇਰੇ ਵਿਊ ਕਿੰਨਾ ਵਧੀਆ ਆ ਰਿਹਾ ਹਨਾ। ਕਰਦੇ ਕਰਾਉਂਦੇ ਸਾਨੂੰ ਜੀ ਟਾਈਮ ਛੇ ਵੱਜ ਗਏ ਤੇ ਹੁਣ ਮੈਂ ਆਪਣੇ ਸਾਈਕਲਾਂ ਕਣੀ ਵੱਧਦਾ ਜਾ ਰਿਹਾਗਾ। ਤੇ ਇੱਕ ਆਪਣਾ ਹੋਰ ਬਾਈ ਇੱਥੇ ਬਲੌਗਰ ਫਿਰਦਾ ਸੀਗਾ, ਬੈਕ ਪੈਕਰ ਅਨਮੋਲ, ਤੁਸੀਂ ਉਹਦਾ ਨਾਂ ਸੁਣਿਆ ਹੋਊਗਾ, ਇੰਸਟਾਗ੍ਰਾਮ ਤੇ ਕਾਫੀ ਚੱਲਦਾ ਉਹ ਬਾਈ। ਤੇ ਜੇ ਹੋ ਸਕਿਆ ਉਹਦੇ ਨਾਲ ਮੁਲਾਕਾਤ ਕਰਾਂਗੇ। ਹਜੇ ਉਹ ਕਮਰਾ ਵਗੈਰਾ ਪੁੱਛਣ ਗਏ ਹੈਗੇ, ਮੈਨੂੰ ਲੱਗਦਾ ਖਿਆਲ ਹਜੇ ਪਹੁੰਚੀ ਆ, ਜਿਹੜਾ ਪੈਦਲ ਸਫ਼ਰ ਕਰ ਰਹੇ ਹੈਗੇ। ਚਲਿਏ ਨਿਸ਼ੂ, ਚਲਿਏ ਵੀਰੇ।
ਚਲੋ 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 ਚਲੋ, ਰਾਹ 'ਚ ਹਲਕਾ ਹੋਵੇ ਨਾ ਕੋਈ ਹਲਕਾ ਖਾਣ ਨੂੰ ਲੈ ਲਾਂਗੇ।
ਹਾਂ ਹਾਂ, ਉਹ ਆ ਰਿਹਾ ਸਾਹਮਣੇ ਬਾਈ ਬੈਕ ਪੈਕ ਬੈਕ ਪੈਕਰ ਅਨਮੋਲ। ਨਿਸ਼ੂ ਬਾਈ ਮਿਲਣ ਜਾ ਰਹੇ ਆ ਉਹਨੂੰ ਤੇ ਆਪਾਂ ਵੀ ਥੋੜਾ ਜਿਹਾ ਵੀਡੀਓ ਬਣਾਵਾਂਗੇ ਨੇੜੇ ਜਾ ਕੇ ਬਾਈ ਦੀ। ਤੇ ਆਪਣੇ ਫਿਲਹਾਲ ਸਾਈਕਲ ਰੈਡੀ ਹੈਗੇ, ਖੜੇ ਹੈਗੇ ਹਨਾ, ਆਪਾਂ ਸਾਈਕਲਾਂ ਤੇ ਆ, ਬਾਈ ਹੁਣ ਪੈਦਲ ਯਾਤਰਾ ਕਰ ਰਹੇ ਹੈਗੇ। ਆ ਦੇ ਅਨਮੋਲ ਬਾਈ, ਤੁਸੀਂ ਸਾਰੇ ਇੰਸਟਾਗ੍ਰਾਮ ਥਰੂ ਇਹਨੂੰ ਜਾਣਦੇ ਹੋਗੇ, ਪੰਜਾਬੀ ਵੀਡੀਓ ਬਣਾਉਂਦੇ ਆ ਬਾਈ ਬਹੁਤ ਸੋਹਣੀਆਂ। ਪਹਿਲਾਂ ਵੀ ਵੈਸੇ ਤਾਂ ਸਤਿ ਸ੍ਰੀ ਅਕਾਲ ਹੋ ਗਈ,
ਤੁਸੀਂ ਉਹ ਵਾਲੀ ਯਾਤਰਾ 'ਤੇ ਨਹੀਂ ਆਉਂਗੇ ਜਿਹੜੀ ਤੇਈ ਤੇਈ ਤਰੀਕ ਨੂੰ ਜਾਣੀ ਸੀ?
ਇੱਕ ਵਾਰੀ ਹੋਰ ਬਾਈ ਜੀ ਸਤਿ ਸ੍ਰੀ ਅਕਾਲ ਜੀ, ਸਾਡੇ ਬਲੌਗ ਵਿੱਚ ਵੀ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਵੀਰੇ? ਬਿਲਕੁਲ, ਤੁਹਾਡਾ ਸਾਰਿਆਂ ਦਾ।
ਹਾਂਜੀ, ਪੰਜਾਬੀ ਵੀਡੀਓ ਬਾਈ ਬਹੁਤ ਸੋਹਣੀਆਂ ਬਣਾਉਂਦੇ ਆ ਇੰਸਟਾਗ੍ਰਾਮ ਤੇ।
तो भाई बहुत ही फेमस पर्सनैलिटी हमें मिल चुकी है, बैग पैकर अनमोल भाई।
ਹੋਰ ਠੀਕ?
क्या हाल है भाई जी?
ਵਧੀਆ ਵੀਰੇ, ਚੜ੍ਹਦੀ ਕਲਾ ਜੀ, ਤੇ ਜਿਹੜੇ
ਭਾਜੀ
क्या हाल है भाई?
ਵੀ ਦੇਖ ਰਹੇ ਸਾਰਿਆਂ ਨੂੰ ਚੜ੍ਹਦੀ ਕਲਾ।
आप भी हेमकुंड साहब इकट्ठे जा रहे हैं?
ਪੈਦਲ ਜਾਓਗੇ ਭਾਜੀ?
ਹਾਂਜੀ ਹਾਂਜੀ ਵੀਰੇ, ਪੈਦਲ ਆਪਾਂ।
ਠੀਕ ਹੈ।
और बाकी आप इनको जानते ही होंगे।
ਬਹੁਤ ਦਿਨ ਹੋ ਗਏ ਮੈਨੂੰ। ਮੈਂ ਦਸੰਬਰ ਫਰਵਰੀ ਚ ਗਿਆ ਸੀ ਮੈਂ। ਉਦੋਂ ਮੈਂ ਇੱਧਰ ਆਇਆ ਸੀਗਾ ਆਪਣੇ।
ਹੁਣ ਤੁਸੀਂ ਫਿਰ ਤੇਈ ਨੂੰ ਕਿਉਂ ਨਹੀਂ ਜਾ ਰਹੇ ਹੋ? ਤੇਈ ਨੂੰ ਪਹੁੰਚਣਾ ਜ਼ਰੂਰੀ ਆ, ਉਹ ਵਧੀਆ ਤੁਹਾਡਾ ਕਵਰ ਹੋ ਜੂਗਾ, ਨਾਲੇ ਨਵੀਂ ਯਾਤਰਾ ਦਾ ਵਲੋਗ ਕਰ।
ਨਹੀਂ, ਮੈਂ ਆਉਣਾ ਪਹਿਲਾਂ।
ਸ਼੍ਰੀ ਹੇਮਕੁੰਟ ਸਾਹਿਬ ਦੇ ਵਿੱਚ ਜੀ ਲੰਗਰਾਂ ਦੀ ਸੇਵਾ ਵਾਸਤੇ ਜਾ ਰਹੇ ਆ ਟਰੱਕ, ਸੁਬਾਹ ਸੁਬਾਹ ਨਿਕਲ ਰਹੇ ਆ। ਪਹਿਲਾਂ ਇੱਕ ਦੋ ਗਏ ਤੇ ਹੋਰ ਜਾ ਰਹੇ ਹੈਗੇ। ਆਹ ਦੇਖੋ ਤੁਸੀਂ ਲੰਗਰਾਂ ਦੀ ਸੇਵਾ ਵਾਸਤੇ, ਕਿਉਂਕਿ ਪੱਚੀ ਤਰੀਕ ਤੋਂ ਤੁਹਾਨੂੰ ਸਾਰਿਆਂ ਨੂੰ ਜਿੱਦਾਂ ਪਤਾ ਹੀ ਆ ਨਾ ਵੀ ਯਾਤਰਾ ਸ਼ੁਰੂ ਹੋਣ ਵਾਲੀ ਹੈਗੀ। ਉੱਦਾਂ ਇਹ ਆ ਜੀ ਰਿਸ਼ੀਕੇਸ਼ ਸ਼ਹਿਰ ਜਿਹੜਾ ਆਪਾਂ ਕ੍ਰਾਸ ਕਰਨ ਕ੍ਰਾਸ ਕਰੀ ਜਾਂਦੇ ਆਂਗੇ। ਬੱਚੇ ਸਵੇਰੇ ਸਵੇਰੇ ਸਕੂਲ ਜਾ ਰਹੇ ਆ।
ਤੇ ਆਪਾਂ ਜਾ ਰਹੇ ਹਾਂ ਸ੍ਰੀ ਹੇਮਕੁੰਟ ਸਾਹਿਬ ਵੱਲ। ਆਪਾਂ ਨੂੰ ਸੁਨੇਹਾ ਬਾਈ ਇਸ ਕਰਕੇ ਤੁਰਨਾ ਪਿਆਗਾ ਕਿ ਇਹਦੇ ਨਹੀਂ ਤਾਂ ਆਪਾਂ ਪਹੁੰਚ ਨਹੀਂ ਪਾਵਾਂਗੇ। ਜਿੱਥੇ ਆਪਾਂ ਪਹੁੰਚਣਾ ਚਾਹੁੰਦੇ ਆ ਨਾ ਪੱਚੀ ਤਰੀਕ ਨੂੰ, ਉੱਥੇ ਆਪਣੇ ਤੋਂ ਪਹੁੰਚਿਆ ਨਹੀਂ ਜਾਣਾ ਜੇ ਘੋਲ ਕਰੀ ਗਏ ਬੈਠੀ ਗਏ ਤਾਂ। ਤੇ ਐਦਾਂ ਹੀ ਹੁਣ ਸੁਨੇਹਾ ਤੁਰਨਾ ਪਊ ਤੇ ਰਾਤ ਨੂੰ ਲੇਟ ਖੜਨਾ ਪਊਗਾ। ਵੀਡੀਓ ਨਾਲ ਤੁਸੀਂ ਬਣੇ ਰਿਹਾ ਕਰੋ, ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ, ਲਾਈਕ ਕਮੈਂਟ ਵੀ ਕਰਿਆ ਕਰੋ। ਤੇ ਜੇ ਕਿਸੇ ਨੂੰ ਪਤਾ ਹੁੰਦਾ ਨਾ ਬਾਈ, ਜਿਹੜਾ ਕੋਈ ਪਹਿਲਾਂ ਆਇਆਗਾ, ਤੇ ਉਹ ਵੀ ਕਮੈਂਟ ਜ਼ਰੂਰ ਕਰਿਆ ਕਰੇ ਬਾਈ ਵੀ ਇਧਰੋਂ ਆਹ ਚੀਜ਼ ਦੇਖਣ ਵਾਲੀ ਹੈ, ਇੱਧਰ ਦੀ ਇੱਧਰ ਭੱਗ ਜਾਓ। ਠੀਕ ਹੈ ਜੀ। ਆਈ ਜਿਹੜੀ ਬਾਈ ਸ਼ੁਰੂ ਹੋ ਚੁੱਕੀ ਹੈਗੀ ਤੇ ਆਪਣੇ ਨਿਸ਼ੂ ਭਾਜੀ ਜੀ ਤੁਰ ਕੇ ਹੋ ਗਏ ਨਾਲ ਦੀ ਨਾਲ। ਤੇ ਅੱਜ ਸਾਰਾ ਦਿਨ ਆਪਾਂ ਚੜ੍ਹਾਈ ਚੜ੍ਹਨਾਗਾ, ਪੰਜਾਹ ਕਿਲੋਮੀਟਰ ਬਾਈ ਸੱਠ ਕਿਲੋਮੀਟਰ ਜਿਵੇਂ ਮਰਜ਼ੀ ਹੋ ਜੇ ਕੱਢਣਾ ਹੀ ਕੱਢਣਾਗਾ, ਨਹੀਂ ਤਾਂ ਅਸੀਂ ਪਹੁੰਚ ਨਹੀਂ ਪਾਵਾਂਗੇ। ਸਾਨੂੰ ਬਹੁਤ ਜ਼ਰੂਰੀ ਆ ਬਾਈ ਪਹੁੰਚਣਾ, ਬਹੁਤ ਜ਼ਿਆਦਾ। ਦੇਵ ਪ੍ਰਯਾਗ ਨੂੰ ਜਾਂਦੇ ਜਾਂਦੇ ਰਸਤੇ 'ਚ ਤੁਸੀਂ ਆ ਰਿਸ਼ੀਕੇਸ਼ ਹੀ ਆ ਹਜੇ ਆਪਾਂ, ਤੇ ਗੰਗਾ ਨਦੀ ਜਾਂਦੀ ਆ, ਗੰਗਾ ਨਦੀ ਜਾਂਦੀ ਆ। ਤੇ ਪੁਲ ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ, ਜਿੱਦਾਂ ਬਾਹਰਲੇ ਮੁਲਕਾਂ 'ਚ ਹੁੰਦਾ ਨਾ, ਇੰਗਲੈਂਡ 'ਚ ਜਿੱਦਾਂ ਹੋ ਗਿਆ ਉਦਾਂ ਦੇ ਪੁਲ ਬਣੇ ਹੋਏ ਹੈਗੇ। ਤੇ ਲੋਕ ਸਵੇਰੇ ਸਵੇਰੇ ਫਿਰਦੇ ਆ, ਫੋਟੋਆਂ ਕਰੀ ਜਾਂਦੇ ਹੈਗੇ ਹਨਾ, ਦੇਖਦੇ ਫਿਰਦੇ ਆ। ਆਪਾਂ ਤੋਂ ਨਹੀਂ ਜਾਇਆ ਗਿਆ ਕਿਉਂਕਿ ਆਪਾਂ ਲੇਟ ਹੋ ਜਾਂਦੇ, ਨਹੀਂ ਆਪਾਂ ਇੱਧਰ ਵੀ ਜ਼ਰੂਰ ਜਾ ਕੇ ਆਉਂਦੇ। ਗੰਗਾ ਨਦੀ ਜਾ ਰਹੀ ਹੈ ਜੀ ਇਹ। ਰਿਸ਼ੀਕੇਸ਼ ਜੀ ਬਠਿੰਡੇ ਚੋਂ ਚਾਰ ਸੌ ਦਸ ਕਿਲੋਮੀਟਰ ਪੈਂਦਾਗਾ। ਤੁਸੀਂ ਬੱਸ ਤੇ ਹਨਾ ਘੱਟ ਖਰਚੇ 'ਚ ਜਾਣਾ ਤਾਂ ਟ੍ਰੇਨ ਤੇ ਵੀ ਆ ਸਕਦੇ ਹੋਗੇ ਤੇ ਆਪ ਦਾ ਸਾਧਨ ਵੀ ਲਿਆ ਸਕਦੇ ਹੋ, ਤੇ ਚਾਹੋਗੇ ਤਾਂ ਫਿਰ ਜੇ ਪੈਸੇ ਆ ਤਾਂ ਬਈ ਫਲਾਈਟ ਤੇ ਵੀ ਆ ਸਕਦੇ ਹੋ ਤੁਸੀਂ। ਇੱਥੋਂ ਦਸ ਕੁ ਕਿਲੋਮੀਟਰ ਪਿੱਛੇ ਇੱਕ ਏਅਰਪੋਰਟ ਵੀ ਪੈਂਦਾਗਾ, ਤੁਸੀਂ ਉੱਥੇ ਉਹਦੇ ਤੇ ਰਾਹੀਂ ਵੀ ਆ ਸਕਦੇ ਹੋਗੇ। ਭੁੱਖ ਥੋੜੀ ਲੱਗੀ ਸੀ, ਚਾਹ ਪੀਣ ਦਾ ਮਨ ਸੀਗਾ ਬਾਈ, ਤੇ ਵੀਹ ਰੁਪਈਆਂ ਦਾ ਕੱਪ ਹੈਗਾ, ਤਿੰਨ ਜਾਣੇ ਅਸੀਂ ਸੱਠ ਰੁਪਏ ਲੱਗ ਜਾਣਗੇ। ਤੇ ਸੋਚਿਆ ਵੀ ਖੰਡ ਤੇ ਚਾਹ ਲੈ ਲਈਏ, ਗੈਸ ਆਪਣੇ ਕੋਲ ਹੈਗਾ, ਸੁੱਕਾ ਦੁੱਧ ਦੇ ਪੈਕਟ ਵੀ ਹੈਗੇ ਹੈਗੇ, ਤੇ ਥੋੜੀ ਖੰਡ ਲੈਣੀ ਆ ਤੇ ਚਾਹ ਪੱਤੀ ਦਾ ਪੈਕਟ ਲੈਣਾਗਾ। ਸਰ ਜੀ ਤੇਤੀ ਰੁਪਿਆਂ ਦੇ ਵਿੱਚ ਆਪਾਂ ਬਈ ਅੱਧਾ ਕਿਲੋ ਖੰਡ ਤੇ ਚਾਹ ਦਾ ਪੈਕਟ ਲਿਆਗਾ, ਤੇ ਨਹੀਂ ਆਪਣੇ ਚਾਹ ਪੀਣ ਤੇ ਲੱਗ ਜਾਣੇ ਸੀਗੇ ਸੱਠ ਰੁਪਏ। ਤੇ ਹੁਣ ਇਹਦੇ ਨਾਲ ਆਪਾਂ ਦੋ ਤਿੰਨ ਵਾਰੀ ਚਾਹ ਬਣਾ ਸਕਦੇ ਆਂਗੇ। ਟਾਈਮ ਬਾਈ ਸਵਾ ਨੌ ਹੋ ਗਏ ਤੇ ਪਾਪੀ ਪੇਟ ਥੋੜਾ ਤੰਗ ਕਰ ਰਿਹਾ, ਭੁੱਖ ਲੱਗੀ ਪਈ ਹੈਗੀ। ਤੇ ਜਿਵੇਂ ਤੁਹਾਨੂੰ ਪਿੱਛੇ ਦੱਸਿਆ ਹੀ ਆ, ਆਪਾਂ ਖੰਡ ਖੁੰਡ ਲੈ ਕੇ ਆਏ ਆ ਹਨਾ, ਤੇ ਚਾਹ ਬਣਾਉਨੇ ਆ ਇੱਥੇ ਤੇ ਰੋਟੀ ਵੀ ਖਾਵਾਂਗੇ। ਤੇ ਇੱਥੇ ਆ ਰਾਫਟਿੰਗ ਵੀ ਕਰਦੇ ਹੈਗੇ, ਇਹ ਵੀ ਪੁੱਛਦੇ ਆ ਆਪਾਂ ਹਨਾ। ਕੀ ਹਾਲ ਆ ਬਾਈ ਜੀ, ਕਿੱਥੋਂ ਆਏ ਹੋ ਜੀ?
ਬੜੇ ਹੋ ਗਏ। ਅਸੀਂ ਆਏ हैं ਫਰੀਦਾਬਾਦ ਤੋਂ, ਹਰਿਆਣਾ।
ਹਰਿਆਣਾ ਫਰੀਦਾਬਾਦ ਤੋਂ ਜੀ। ਤੇ ਇਹਨਾਂ ਨੇ ਕਿੰਨੇ ਪੈਸੇ ਲਏ ਆ ਜੀ?
ਕਿੰਨੇ ਪੈਸੇ ਲਏ ਬਾਈ?
ਇਹਨਾਂ ਨੇ ਯਾਰ ਹਮਾਰਾ ऊपर ही है जिसने पेमेंट करी यार दोस्त ने।
ਅੱਛਾ, ਪਤਾ ਕਿੰਨੇ ਕਿਲੋਮੀਟਰ ਲੈ ਕੇ ਜਾਣਗੇ ਹੁਣ?
फोर हंड्रेड समथिंग। सोलह किलोमीटर कह रहे थे।
ਸੋਲਾਂ ਕਿਲੋਮੀਟਰ ਕਹਿੰਦੇ ਆ। ਇਹ ਪਹਿਲੇ ਰੋਕ ਦਿੰਦੇ ਆ, ਮਾੜਾ ਧਿਆਨ ਰੱਖਿਓ, ਪੂਰਾ ਸੋਲਾਂ ਵੀ ਨਹੀਂ ਲੈ ਕੇ ਜਾਂਦੇ।
कैसे पता लगाया जाए, कैसे पता लगाया जाए?
ਹਾਂਜੀ, ਫੋਨ ਤੇ ਲੋਕੇਸ਼ਨ ਲਾ ਲਿਓ ਜੀ, ਕਿੱਧਰ ਨੂੰ ਲੈ ਕੇ ਜਾਣਗੇ। ਸੋਲਾਂ ਕਿਲੋਮੀਟਰ ਬਹੁਤ ਹੋ ਜਾਂਦਾਗਾ।
हम्म
ਹੈਂ, ਇਹ ਪਹਿਲਾਂ ਇਹ ਨੇੜੇ ਹੀ ਰੋਕ ਦਿੰਦੇ ਹੈਗੇ। ਤੋ ਤੁਸੀਂ ਪਹਿਲਾਂ ਵੀ ਆਏ ਹੋ ਕਿ ਇੱਥੇ ਫਸਟ ਟਾਈਮ ਆਏ ਹੋ ਜੀ?
तीजी बार है।
ਤੀਜੀ ਵਾਰ ਇਸੇ ਜਗ੍ਹਾ ਤੇ। ਅੱਗੇ ਕਿੱਥੇ ਜਾਣਾਗਾ ਜੀ?
आगे नहीं जाना, अब घर जाना है।
ਘਰੇ ਜਾਣਾ। ਠੀਕ ਆ ਬਾਈ ਜੀ, ਧੰਨਵਾਦ ਜੀ। ਰਸਤਾ ਦੇਖ ਲਓ ਬਾਈ ਤੁਸੀਂ, ਜਿੱਧਰ ਨੂੰ ਇਹ ਰਾਫਟਿੰਗ ਕਰਨ ਨੂੰ ਨੀਚੇ ਲੈ ਕੇ ਜਾਂਦੇ ਆ, ਚੱਪੂ ਜੇ ਫੜਾ ਦਿੰਦੇ ਆ। ਕਹਿੰਦੇ ਇਹਨਾਂ ਨਾਲ ਦੱਬੀ ਫਿਰੋ ਕੰਮ। ਆ ਜਾਕਟਾਂ ਜਿਹੀਆਂ ਪਵਾਉਂਦੇ ਆ ਵੀ ਬੰਦਾ ਡੁੱਬ ਨਾ ਜਾਵੇ। ਉਹ ਸੀ ਥੱਲੇ ਬਾਈ ਕਿਸ਼ਤੀਆਂ ਹੀ ਕਿਸ਼ਤੀਆਂ ਝੂਟੇ। ਮੇਰੇ ਹਿਸਾਬ ਨਾਲ ਦੋ ਕੁ ਹਜ਼ਾਰ ਰੁਪਈਆ ਤਾਂ ਲੈਂਦੇ ਹੋਣਗੇ, ਕਿਉਂਕਿ ਅੱਠ ਦਸ ਬੰਦੇ ਇਹ ਬਹਾਉਂਦੇ ਆ ਵਿੱਚ। ਦੋ ਕੁ ਹਜ਼ਾਰ ਰੁਪਈਆ ਤਾਂ ਜਾਇਜ਼ ਆ, ਇੰਨੇ ਕੁ ਤਾਂ ਲੈਂਦੇ ਹੀ ਲੈਂਦੇ ਆ। ਕੀ ਹਾਲ ਆ ਬਾਈ ਜੀ? ਕੈਸੇ ਹੋ ਜੀ?
बढ़िया बढ़िया है।
ਕਹਾਂ ਸੇ ਆਏ ਬਾਈ?
यूपी से।
ਯੂਪੀ ਤੋਂ।
यस।
ਪਹਿਲੀ ਵਾਰ ਆਏ ਜਾਂ ਫਸਟ ਟਾਈਮ?
हाँ हाँ, फर्स्ट टाइम।
ਇਹਨਾਂ ਨੇ ਕਿੰਨੇ ਪੈਸੇ ਲਏ ਹੈਗੇ ਰਾਫਟਿੰਗ ਦੇ?
हाँ, छः सौ लिए।
ਕਿਤਨੇ ਪੈਸੇ ਲਏ ਹੈ? ਛੇ ਸੌ ਰੁਪਿਆ ਦੋ ਬੰਦਿਆਂ ਦਾ?
हाँ,
ਦੋ ਬੰਦਿਆਂ ਦਾ ਛੇ ਸੌ ਰੁਪਿਆ, ਤਿੰਨ ਸੌ ਰੁਪਿਆ। ਠੀਕ ਹੈ ਜੀ, ਧੰਨਵਾਦ ਜੀ।
एक बंदे का छः सौ।
ਇੱਕ ਬੰਦੇ ਦਾ ਛੇ ਸੌ ਰੁਪਿਆ, ਠੀਕ ਹੈ ਜੀ। ਸੋਲਾਂ ਕਿਲੋਮੀਟਰ ਦੀ ਸੋਲਾਂ ਕਿਲੋਮੀਟਰ ਦੀ ਰਾਈਡ ਆ ਜੀ, ਸਾਹਮਣੇ ਤੁਸੀਂ ਉਹ ਦੇਖ ਲਓ। ਤੇ ਛੇ ਸੌ ਰੁਪਇਆ ਇੱਕ ਬੰਦੇ ਦਾ ਇਹਨਾਂ ਨੇ ਲਿਆ ਗਾ। ਤੇ ਮੈਂ ਉਹ ਵੀ ਦੱਸਿਆ ਜੇ ਗਰੁੱਪ ਆ ਹਨਾ ਤਾਂ ਦੋ ਹਜ਼ਾਰ ਪੱਚੀ ਸੌ ਰੁਪਿਆ ਇੰਨਾ ਕੁ ਤੇ ਇਹ ਚਾਰਜ ਕਰਦੇ ਹੈਗੇ। ਤੇ ਵੈਸੇ ਸੋਲਾਂ ਕਿਲੋਮੀਟਰ ਲੈ ਕੇ ਨਹੀਂ ਆਉਂਦੇ, ਮੈਨੂੰ ਕਨਫਰਮ ਹੈ ਇਸ ਗੱਲ ਦਾ, ਕਿਉਂਕਿ ਅਸੀਂ ਵੀ ਇੱਕ ਵਾਰੀ ਗਏ ਸੀਗੇ ਇੱਦਾਂ ਤੇ ਪਹਿਲੇ ਰੋਕ ਦਿੰਦੇ ਇਹ। ਨਿਸ਼ੂ ਬਾਈ ਪਤਾ ਨਹੀਂ ਕਿਹੋ ਜਿਹੀ ਥਾਂ ਤੇ ਜਾ ਕੇ ਬੈਠਾ, ਕਹਿੰਦਾ ਚਾਹ ਪਤਾ ਨਹੀਂ ਕਿੱਥੇ ਬਣਾ ਆ, ਇੱਥੇ ਬਣਾਉਣੀ ਆ ਚਾਹ। ਹੈਂ ਓ ਯਾਰ ਤੂੰ ਕਿਹੜੇ ਥਾਂ ਤੇ ਵਗ ਗਿਆ ਚੰਦਰਿਆ। ਵੈਸੇ ਹੁਣ ਮੀਂਹ ਮੂੰਹ ਹਜੇ ਘੱਟ ਆ ਬਾਈ, ਤੇ ਨਹੀਂ ਤਾਂ ਪਾਣੀ ਵੱਧ ਜਾਂਦਾਗਾ। ਹਜੇ ਇੱਥੋਂ ਤੱਕ ਗਿੱਲ ਪਈ ਹੈਗੀ, ਪਾਣੀ ਇਹਦੇ 'ਚ ਕਾਫੀ ਹੋ ਜਾਂਦਾਗਾ ਨਦੀ 'ਚ, ਪੱਥਰ ਹੀ ਪੱਥਰ ਹੈਗੇ। ਤੇ ਚਾਹ ਦੇਖੋ ਅੱਜ ਆਪਣੀ ਕਿੱਥੇ ਬਣੂਗੀ, ਚਾਹ ਦਾ ਮਾਹੌਲ ਦੇਖੋ ਉਸਤਾਦ ਜੀ। ਉਹ ਪਏ ਆਪਣੇ ਡੱਬੇ ਤੇ ਉਹ ਪਿਆ ਗੈਸ, ਤੇ ਇਹਦੇ 'ਚ ਆਪਣਾ ਚਾਹ ਪੱਤੀ ਖੰਡ ਪੀਣ ਵਾਲਾ ਸਮਾਨ ਸਾਰਾ। ਚਾਹ ਆਪਣੀ ਬਾਈ ਬਣ ਕੇ ਤਿਆਰ ਹੋ ਗਈ ਤੇ ਪ੍ਰਸ਼ਾਦਾ ਆਪਾਂ ਸਵੇਰੇ ਗੁਰੂ ਘਰ ਤੋਂ ਲੈ ਕੇ ਤੁਰੇ ਸੀਗੇ ਤੇ ਖਾ ਪੀ ਕੇ ਫਿਰ ਅਗਲਾ ਸਫ਼ਰ ਆ ਜਿਹੜਾ ਆਪਾਂ ਜਾਰੀ ਕਰਦੇ ਆਂਗੇ ਜੀ।
ਪੇਟ ਪੂਜਾ ਆਪਣੀ ਹੋ ਚੁੱਕੀ ਹੈ ਜੀ, ਰੋਟੀ ਖਾ ਲਈ, ਚਾਹ ਡੋਂਗਾ ਭਰ ਕੇ ਬਣਾਇਆ ਸੀ, ਚਾਹ ਪੀ ਲਈ ਦੋ ਤਿੰਨ ਵਾਟੀਆਂ ਭਰ ਕੇ, ਤੇ ਹੁਣ ਆਪਾਂ ਅੱਗੇ ਦਾ ਸਫ਼ਰ ਆ ਜਿਹੜਾ ਜਾਰੀ ਕਰਦੇ ਆਂਗੇ। ਤੇ ਇੱਕ ਵਾਰੀ ਹੋਰ ਦੇਖ ਲਓ ਰਾਫਟਿੰਗ, ਪਹਿਲਾਂ ਇਹ ਗਾਈਡ ਕਰਦੇ ਆ, ਉਹ ਮੂਹਰੇ ਬੰਦਾ ਖੜਾ ਨਾ, ਉਹ ਬਲੈਕ ਜਿਹੇ ਹੈਲਮਟ ਵਾਲਾ, ਉਹ ਗਾਈਡ ਕਰੀ ਜਾਂਦਾ ਇਹਨਾਂ ਨੂੰ ਕੀ ਕਰਨਾ ਕੀ ਨਹੀਂ ਕਰਨਾ। ਕਈ ਵਾਰ ਇਹ ਪਲਟ ਵੀ ਜਾਂਦੀਆਂ ਨਾ, ਇਹ ਕੁੜੀਆਂ ਕੜੀਆਂ ਵੀ ਜਾਂਦੀਆਂ ਗੀਆਂ, ਦੇਖੋ ਵਾਧੂ ਖੜੀਆਂ ਇੱਧਰ ਵੀ, ਉਹ ਅੱਗੇ ਵੀ ਖੜੀਆਂ ਗੀਆਂ। ਤੇ ਤੁਹਾਨੂੰ ਦੱਸ ਹੀ ਦਿੱਤਾ ਨਾ, ਛੇ ਸੌ ਰੁਪਿਆ ਪਰ ਪਰਸਨ ਲੈਂਦੇ ਆ, ਘੱਟ ਵੱਧ ਵੀ ਕਰ ਲੈਂਦੇ ਨੇ। ਕੀ ਹਾਲ ਹੈ ਬਾਈ ਜੀ, ਕਹਾਂ ਸੇ ਆਏ ਹੋ?
बढ़िया जी, आए गुड़गांव से।
गुड़गांव से आए हो, पहली बार आए हो?
नहीं, चौथी बार।
चौथी बार यहीं।
जी।
ਤੇ ਕਿੰਨੇ ਪੈਸੇ ਲਏ ਯਾਰ?
पैसे तो भाई राफ्टिंग के तो फाइव हंड्रेड लगे।
ਪੰਜ ਸੌ ਰੁਪਿਆ।
ਸੋਲਾਂ ਕਿਲੋਮੀਟਰ ਵਾਲੀ ਹੈ।
ਹਾਂ, ਸੋਲਾਂ ਕਿਲੋਮੀਟਰ ਉਹੀ ਪਹਿਲਾਂ ਵਾਲਿਆਂ ਤੋਂ ਛੇ ਸੌ ਰੁਪਿਆ ਲਿਆ ਸੀ।
ਇਸ ਤੋਂ ਗਾਂਹ ਫਿਰ ਕੋੜੀ ਵਾਲਾ ਵਾਲੀ, ਫਿਰ ਉਸ ਤੋਂ ਗਾਂਹ ਫਿਰ ਛੱਤੀ ਕਿਲੋਮੀਟਰ ਉਹ ਹੁੰਦੀ ਹੈ। ਨਹੀਂ, ਇਸ ਤੋਂ ਬਾਅਦ ਮਰੀਨ ਵੀ।
ਠੀਕ ਆ ਬਾਈ, ਧੰਨਵਾਦ ਜੀ। ਆ ਬਾਬਾ, ਕਦੇ ਕਦੇ ਅਸੀਂ ਵੀ ਹਿੰਦੀ ਨਾਲ ਮਾੜੀ ਮੋਟੀ ਜੰਗ ਲਾ ਲੈਂਦੇ ਹੈਗੇ, ਅੜ ਜੇ ਜਾਂਦੇ ਆ, ਪਰ ਮਾੜੀ ਮੋਟੀ ਬੋਲ ਲਈਦੀ ਹੈਗੀ। ਸਫ਼ਰ ਆਪਣਾ ਜਿਹੜਾ ਸ਼ੁਰੂ ਹੋਣ ਲੱਗਿਆ ਜੀ, ਤੇ ਆਪਾਂ ਤੁਹਾਨੂੰ ਬੈਗਾਂ 'ਚ ਮਾੜਾ ਮੋਟਾ ਦੱਸ ਦਈਏ। ਇੱਕ ਬੈਗ 'ਚ, ਇਸ ਬੈਗ 'ਚ ਆਪਣੇ ਭਾਂਡਾ ਢੀਂਡਾ ਹਨਾ, ਸਾਰਾ A to Z ਸਮਾਨ, ਜਿਹੜੀਆਂ ਬਾਟੀ ਕੌਲੀਆਂ ਜੋ ਵੀ ਇਹ ਇਹ ਆਪਣੇ ਇਸ ਬੈਗ 'ਚ ਹੈਗੇ। ਗੈਸ ਹੈਗੀ ਆ ਹਨਾ, ਚੁੱਲ੍ਹਾ ਜਾਗਾ ਛੋਟਾ ਜਿਹਾ ਇਸ ਬੈਗ 'ਚ ਆ। ਤੇ ਇਹ ਬੈਗ 'ਚ ਆਪਣੇ ਵੀਰੇ ਖਾਣ ਪੀਣ ਦਾ ਸਮਾਨ ਹੈਗਾ, ਕੁਛ ਕੁ ਥੋੜੇ ਜਿਹੇ ਕੱਪੜੇ ਹੈਗਾ, ਬਾਕੀ ਜਿਹੜਾ ਖਾਣ ਪੀਣ ਦਾ ਸਮਾਨ ਆ ਸਭ ਕੁਛ ਭਾਂਡਾ ਢੀਂਡਾ ਉਹ ਆਪਣੀ ਜ਼ਿੰਮੇਵਾਰੀ ਆ, ਆਪਣੇ ਬੈਗ 'ਚ ਹੈਗੇ। ਸੰਦੀਪ ਕੋਲੇ ਸਾਰਾ ਜਿਹੜਾ ਸਲੀਪਿੰਗ ਬੈਗ ਹੋ ਗਏ ਹਨਾ ਉਹਦੇ 'ਚ ਆਗੇ, ਤੇ ਬਾਕੀ ਜਿਹੜੇ ਕੱਪੜੇ ਹੈਗੇ, ਕੁਛ ਵੀ ਖਾਣ ਪੀਣ ਦਾ ਥੋੜਾ ਬਹੁਤਾ ਹੋਰ, ਤੇ ਬਾਕੀ ਕੱਪੜੇ ਹੀ ਆ ਉਹਦੇ ਕੋਲੇ ਜ਼ਿਆਦਾਤਰ। ਤੇ ਇਹ ਬਾਈ ਕੋਲੇ ਆਪਣੇ ਕੋਲੇ ਨਿਸ਼ੂ ਕੋਲੇ ਇਹਦਾ ਆਪਦਾ ਸਲੀਪਿੰਗ ਬੈਗ ਆ, ਟੈਂਟ ਹੈਗਾ ਇਹਦੇ 'ਚ, ਤੇ ਹੋਰ ਇਹਦੇ ਕੈਮਰੇ ਕੂਮਰੇ ਹੈਗੇ, ਇਦਾਂ ਦਾ ਕੁਛ ਹੈਗਾ। ਬੈਗ ਥੋੜੇ ਵੱਡੇ ਆ, ਇਹਦੇ ਕੱਪੜੇ ਹੀ ਆ ਜ਼ਿਆਦਾ, ਹੋਰ ਕੁਛ ਨਹੀਂਗਾ। ਆਪਣੇ ਕੋਲੇ ਸਾਰਾ ਸਮਾਨ ਜਿਹੜਾ ਭਾਂਡਾ ਢੀਂਡਾ ਇਦਾਂ ਦਾ ਹੈਗਾ, ਤੇ ਮੈਟ ਮੂਟ ਵਗੈਰਾ ਆਪਣੇ ਮਗਰ ਟੰਗੇ ਹੋਏ ਆ, ਪੰਪ ਹੈਗਾ ਜਿਹੜਾ ਆਪਣੀ ਕਿੱਟ 'ਚ ਉਹ ਵੀ ਹੈਗਾ ਗਾ, ਸਾਈਕਲ ਦਾ ਸਾਰਾ ਸਮਾਨ ਜਿਹੜਾ ਠੀਕ ਕਰਨ ਵਾਲਾ, ਚਾਬੀਆਂ ਪਾਨੇ ਸਾਰਾ ਕੁਛ ਆਪਣੇ ਕੋਲ ਹੀ ਆ ਉਹ। ਆਪ ਨੂੰ ਭਾਈ ਮਿਲੇ ਹੈਗੇ ਆਪਣੇ ਸਾਥੀ, ਜਿੱਦਾਂ ਆਪਾਂ ਚੱਲ ਰਹੇ ਆ ਉਦਾਂ ਹੀ ਜਾ ਰਹੇ ਹੈਗੇ। ਦੋ ਸਾਈਕਲ ਸਾਹਮਣੇ ਖੜੇ ਹੈਗੇ ਤੇ ਜਾਣੇ ਹੈਗੇ ਆ ਤਿੰਨ ਇਹ, ਤੇ ਤਿੰਨਾਂ ਦੀ ਕਹਾਣੀ ਦੱਸ ਦਿਆਂਗੇ। ਪਹਿਲਾਂ ਦੱਸ ਦਈਏ ਤੁਹਾਨੂੰ ਬਾਈ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ? ਪੰਜਾਬੀ ਸਮਝ ਆਉਂਦੀ ਹੈ?
हम नहीं, हिंदी में बोलिए।
ਹਿੰਦੀ ਬੋਲੇ, ਮੇਰੀ ਪੰਜਾਬੀ ਸਮਝ ਆਉਂਦੀ ਹੈ ਕਿ ਘੱਟ?
पंजाबी समझ में आता है, बोलिए हमें।
ਹਿੰਦੀ ਬੋਲਾਂ?
हाँ हाँ,
आप कहाँ से आए हो भाई?
वेस्ट बंगाल से।
वेस्ट बंगाल तो।
हाँ, अभी हो गया हम्म, दो महीने के आसपास हो रहा है।
कितने दिन हो गए घर से चले हुए? दो महीने के आसपास हो गया। तो कहाँ कहाँ घूम आए?
हमारे झारखंड, बिहार होके, इधर राम मंदिर होके, यूपी होके और तुम्हारा नेपाल होके इधर उत्तराखंड।
ਅੱਛਾ ਜੀ, ਤੇ ਹੁਣ ਕੇਦਾਰਨਾਥ ਜਾ ਰਹੇ ਹੋ?
हाँ, केदारनाथ।
ਇਹ ਦੋਨੇ ਬੰਦੇ ਸਾਈਕਲ ਤੇ ਜਾਂਦੇ ਆ ਜੀ। ਤੇ ਤੀਸਰਾ ਬੰਦਾ ਗਾ, ਤੁਹਾਡਾ ਕੀ ਨਾਮ ਹੈ ਜੀ?
मेरा नाम अरिजीत घोष है।
ਅਰਜੀਤ ਘੋਸ਼। ਤੇ ਬਾਈ ਦੇਖ ਲਓ, ਇਹ ਸਾਈਕਲ ਤੇ ਨਹੀਂ ਜਾਂਦਾ, ਇਹ ਦਾ ਟਾਇਰਾਂ ਵਾਲੇ ਬੂਟ ਆ ਗਏ, ਇਹਨਾਂ ਤੇ ਚੱਲਦੇ ਹੋ ਤੁਸੀਂ? ਇਹਨਾਂ ਨਾਲ ਨਾਲ ਤਿੰਨੇ ਇਕੱਠੇ, ਟਾਈਮ ਇੱਕੋ ਹੀ ਹੋ ਗਿਆ ਤਿੰਨਾਂ ਨੂੰ ਜੀ, ਦੋ ਢਾਈ ਮਹੀਨੇ।
मैं आ रहा हूँ, मतलब मेरा हो रहा है आज नौ दिन। मतलब हम एक जगह के ही है, लेकिन हम मैं प- इन लोगों के बाद में निकला और ये लोग पहले निकले मुझसे।
ਨੌ ਦਿਨ। अच्छा, हमारे साथ भी है, हमारे साथ भी एक ऐसा ही है, हम दो पहले से निकले हुए हैं, एक हम बना बंदा बाद में आया है।
और ये साइकिल से आ रहे हैं, हम स्केट से आ रहे हैं।
हाँ जी, क्या हाल है भाई साहब? ऊपर भगवान के पास।
ਇਹ ਬਾਈ ਢਾਈ ਤਿੰਨ ਸੌ ਕਿਲੋਮੀਟਰ ਕਹਿੰਦਾ ਇੱਕ ਦਿਨ ਚ ਚੱਲ ਜਾਂਦਾ। ਠੀਕ ਆ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਜੈ ਭੋਲੇ ਕੀ।
ਦੋਸਤੋ, ਅੱਜ ਦਾ ਜਿਹੜਾ ਆਪਣਾ ਸਫ਼ਰ ਹੈ ਨਾ, ਜ਼ਿਆਦਾਤਰ ਪੈਦਲ ਹੀ ਚੱਲ ਰਿਹਾ ਹੈਗਾ ਸਵੇਰ ਦਾ, ਕਿਉਂਕਿ ਚੜ੍ਹਾਈ ਹੈਗੀ, ਜ਼ਿਆਦਾ ਵੀ ਚੜ੍ਹਾਈ ਨਹੀਂ ਹੈਗੀ, ਪਰ ਮਗਰ ਵਜਨ ਹੋਣ ਦੇ ਕਾਰਨ ਨਾ ਵੀ ਆਪਣਾ ਸਾਈਕਲ ਇਹ ਚੜ੍ਹਾਈ ਵੀ ਨਹੀਂ ਚੜ੍ਹਦੇ, ਤੋਰ ਕੇ ਹੀ ਚੜਾਉਣੇ ਪੈਂਦੇ ਆ। ਤੇ ਰਸਤਾ ਦੇਖ ਲਓ ਤੁਸੀਂ ਕਿਸ ਤਰ੍ਹਾਂ ਦਾ ਹੈਗਾ, ਟ੍ਰੈਫਿਕ ਕਾਫੀ ਹੈਗੀ, ਟ੍ਰੈਫਿਕ ਆਉਂਦੀ ਜਾਂਦੀ ਹੈਗੀ ਹੈਗੀ। ਆਪਣੇ ਬੰਦੇ ਜਿਹੜੇ ਦੋਨੇ ਉਹ ਪਿੱਛੇ ਰਹਿ ਗਏ ਤੇ ਮੈਂ ਅੱਗੇ ਜਾ ਕੇ ਰੁਕ ਦਾਂਗਾ, ਉਹਨਾਂ ਦੀ ਵੇਟ ਕਰ ਦਾਂਗਾ। ਚਾਹੇ ਸਾਈਕਲ ਤੇ ਚੜ੍ਹ ਕੇ ਜਾਣਾ ਪਵੇ, ਚਾਹੇ ਪੈਦਲ ਜਾਣਾ ਪਵੇ, ਜਾਣਾ ਤਾਂ ਪਊਗਾ ਹੀ। ਜਿੰਨਾ ਅੱਜ ਟਾਰਗੇਟ ਰੱਖਿਆ ਪੰਜਾਹ ਸੱਠ ਕਿਲੋਮੀਟਰ ਦਾ, ਉੱਥੇ ਪਹੁੰਚਣਾ ਹੀ ਪਹੁੰਚਣਾਗਾ ਅਸੀਂ ਅੱਜ। ਤੇ ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ, ਦੱਸੀ ਜਾਂਦਾ ਵੀ ਕਿਉਂ ਪਹੁੰਚਣਾਗਾ, ਕਿਉਂਕਿ ਸ਼੍ਰੀ ਹੇਮਕੁੰਟ ਸਾਹਿਬ ਜੀ ਦੇ ਦਰਬਾਰ ਜਿਹੜੇ ਪੱਚੀ ਤਰੀਕ ਨੂੰ ਓਪਨ ਹੋ ਜਾਣਗੇ ਤੇ ਆਪਾਂ ਉੱਥੇ ਹਾਜ਼ਰ ਹੋਣਾਗਾ। ਇੱਕ ਵਾਰੀ ਫੇਰ ਬਾਈਆਂ ਨਾਲ ਮੁਲਾਕਾਤ, ਬਾਏ ਬਾਏ ਬਾਏ। ਚਲੀਆਂ ਜੀ ਸੰਗਤਾਂ ਆਪਣੋ ਆਪਣੇ ਟੂਰ ਤੇ। ਓ ਬਾਬਿਓ, ਕਿਆ ਨਜ਼ਾਰਾ ਹੈਗਾ ਯਾਰ, ਨਜ਼ਾਰਾ ਆ ਜਾਂਦਾ ਇਦਾਂ ਦੀਆਂ ਲੋਕੇਸ਼ਨਾਂ ਦੇਖ ਕੇ, ਮਨ ਖੁਸ਼ ਹੋ ਜਾਂਦਾਗਾ। ਤੇ ਟਾਈਮ ਵੀ ਇੱਕ ਵਜਿਆ ਪਿਆਗਾ, ਗਰਮੀ ਬਹੁਤ ਜ਼ਿਆਦਾ ਗੀ, ਸੂਰਜ ਵੀ ਨੇੜੇ ਆ ਨਾ ਇੱਥੇ, ਪਹਾੜਾਂ ਤੇ ਜਾ ਕੇ ਸੂਰਜ ਵੀ ਨੇੜੇ ਹੋ ਜਾਂਦਾ, ਬਹੁਤ ਤਿੱਖੀ ਧੁੱਪ ਆ ਗਈ। ਚੱਲ ਚੱਲ ਗੱਭਰੂਆ, ਅੱਗੇ ਆਪਾਂ ਉਹ ਪੀਨੇ ਆਗੇ ਪਾਣੀ 'ਚ ਪਾ ਕੇ ਓ ਆਰ ਐਸ। ਪਾਣੀ ਦੀ ਬਹੁਤ ਪਿਆਸ ਲੱਗਦੀ ਹੈ ਵਾਰੀ ਵਾਰੀ ਯਾਰ, ਉਹਦੇ ਨਾਲ ਕੰਮ ਠੀਕ ਹੋ ਜਾਂਦਾਗਾ। ਦੇਖੋ ਬਾਈ ਚਾਰੇ ਪਾਸੇ ਲੋਕੇਸ਼ਨ ਦੇਖੋ। ਟਾਈਮ ਬਾਰਾਂ ਵੱਜ ਕੇ ਪੰਜਾਹ ਮਿੰਟ ਹੋ ਗਿਆ ਜੀ। ਰਿਸ਼ੀਕੇਸ਼ ਤੋਂ ਅਸੀਂ ਸਤਾਈ ਕਿਲੋਮੀਟਰ ਆ ਗਏ ਆ ਤੇ ਗਰਮੀ ਬਹੁਤ ਜ਼ਿਆਦਾ ਗੀ ਤੇ ਪਾਣੀ ਦੀ ਵੀ ਕੋਈ ਸੁਵਿਧਾ ਹੈ ਨਹੀਂ ਗੀ, ਤੇ ਇਸ ਲਈ ਥੋੜਾ ਜਿਹਾ ਆਰਾਮ ਕਰ ਰਹੇ ਆਂਗੇ। ਦਸ ਵੀਹ ਮਿੰਟ ਆਰਾਮ ਕਰ ਦਿਆਂਗੇ ਤੇ ਫਿਰ ਆਪਾਂ ਅੱਗੇ ਦਾ ਸਫ਼ਰ ਜਿਹੜਾ ਜਾਰੀ ਕਰ ਦਿਆਂਗੇ। ਅਬ ਆਪਾਂ ਕੌੜੀ ਵਾਲੇ ਤੋਂ ਦਸ ਬਾਰਾਂ ਕਿਲੋਮੀਟਰ ਪਿੱਛੇ ਆਂਗੇ ਤੇ ਗਰਮੀ ਬਹੁਤ ਜ਼ਿਆਦਾ ਗੀ। ਤੇ ਗਰਮੀ ਤੇ ਤੁਹਾਨੂੰ ਇੱਕ ਬਾਈ ਮਿਲਿਆ ਸਾਨੂੰ ਤੇ ਮੈਂ ਤੁਹਾਨੂੰ ਦਿਖਾਉਣਾਗਾ। ਉਹ ਦੇਖੋ ਉਧਰ ਬਾਈ ਨਾ, ਸੜਕਾਂ ਤੁਸੀਂ ਐ ਲਾ ਲਓ ਪੂਰੀ ਤਪਦੀ ਆ ਤੇ ਬਾਈ ਨੰਗੇ ਪੈਰੀ ਹੈਗਾ, ਕੇਦਾਰਨਾਥ ਦੀ ਯਾਤਰਾ ਕਰ ਰਿਹਾ ਹੈਗਾ। ਤੇ ਅੱਜ ਬਾਈ ਨੂੰ ਹੋ ਗਏ ਛੱਬੀ ਦਿਨ ਹੋ ਗਏ ਲਗਾਤਾਰ, ਤੇ ਬਾਈ ਹਰਿਦੁਆਰ ਤੋਂ ਤੁਰਿਆਗਾ, ਛੱਬੀ ਦਿਨ ਹੋ ਗਏ, ਕਾਫੀ ਦਿਨ ਹੋਰ ਲੱਗ ਜਾਣਗੇ। ਦੇਖੋ ਮਿੱਤਰੋ, ਸ਼ਰਧਾ ਗਈ ਹਨਾ, ਗਰਮੀ ਦੇਖ ਲਓ ਉੱਤੋਂ ਕਿੰਨੀ, ਸੂਰਜ, ਸਾਥੋਂ ਸਾਈਕਲਾਂ ਤੇ ਨਹੀਂ ਚੱਲਿਆ ਜਾਂਦਾ। ਇੱਧਰ ਦੇਖੋ ਨੰਗੇ ਪੈਰੀ। ਤੇ ਦੋਸਤੋ ਇਹਨੂੰ ਕਹਿੰਦੇ ਆ ਡੰਡਵਤ, ਡੰਡਵਤ ਯਾਤਰਾ, ਜਿਹੜੇ ਭਾਈ ਸਾਹਿਬ ਕਰ ਰਹੀ ਜਾਂਦੇ ਆ, ਇਹਨੂੰ ਡੰਡਵਤ ਯਾਤਰਾ ਕਹਿੰਦੇ ਹੈਗੇ। ਟਾਈਮ ਬਾਈ ਢਾਈ ਵੱਜ ਗਏ ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਤੇ ਗਰਮੀ ਦੇ ਨਾਲ ਨਾਲ ਨਾ ਇੱਕ ਪ੍ਰੋਬਲਮ ਹੋਰ ਆਈ ਆ, ਸਾਡੀਆਂ ਜਿਹੜੇ ਪਾਣੀ ਵਾਲੀਆਂ ਬੋਤਲਾਂ ਨਾ ਖਾਲੀ ਹੋਈਆਂ ਪਈਆਂ, ਕਾਫੀ ਟਾਈਮ ਤੋਂ ਪਾਣੀ ਨਹੀਂ ਮਿਲਿਆਗਾ। ਆਹ ਬੋਤਲ ਵੀ ਖਾਲੀ ਆ, ਇਹ ਵੀ ਖਾਲੀ ਆ, ਤਿੰਨ ਬੋਤਲਾਂ ਤਿੰਨੇ ਖਾਲੀ ਆ। ਤੇ ਉਹ ਬਾਈ ਮਿਲੇ ਆ, ਉਹਨਾਂ ਤੋਂ ਥੋੜਾ ਜਿਹਾ ਪਾਣੀ ਪੀਤਾ ਸੀ ਤੇ ਉਹਨਾਂ ਕੋਲ ਵੀ ਪਾਣੀ ਖਤਮ ਆ, ਕਾਫੀ ਟਾਈਮ ਤੋਂ ਪਾਣੀ ਨਹੀਂ ਮਿਲਿਆ। ਇਹ ਵੀ ਨਾਲ ਨਾਲ ਹੀ ਆਈ ਜਾਂਦੇ, ਤੁਹਾਨੂੰ ਪਹਿਲਾਂ ਵੀ ਇਹਨਾਂ ਨਾਲ ਮੁਲਾਕਾਤ ਕਰਾਈ ਸੀਗੀ।
ਤੇ ਹੁਣ ਜਿਹੜਾ ਮੈਂ ਟਾਈਮ ਇਸ ਲਈ ਦੱਸਦਾ ਬਾਈ ਕਿ ਵੀ ਆਪਾਂ ਕਿੱਥੇ ਜੇ ਪਹੁੰਚ ਗਏ ਨਾ, ਤੁਹਾਨੂੰ ਪਤਾ ਲੱਗ ਜੇ। ਟਾਈਮ ਦੇ ਨਾ ਬਿਆਸੀ ਆਪਾਂ ਪਹੁੰਚਣ ਵਾਲੇ, ਇੱਕ ਡੇਢ ਕਿਲੋਮੀਟਰ ਪਿੱਛੇ ਆਂਗੇ। ਢਾਈ ਵੱਜ ਕੇ ਚੁੱਕੇ ਆ ਤੇ ਸੂਰਜ ਬਾਈ ਬਹੁਤ ਗਰਮੀ ਬਹੁਤ ਜ਼ਿਆਦਾ ਗਈ, ਮੈਂ ਕਿਹਾ ਬੱਸ ਹੋਈ ਪਈ ਆ ਬਿਲਕੁਲ ਸਾਡੀ। ਪਾਣੀ ਦੀ ਕੀਮਤ ਬਾਈ ਅੱਜ ਪਤਾ ਲੱਗੀ ਇੱਕ ਜੋ ਚੜ੍ਹਾਈ ਚੜਾਉਣੀ ਪਈ, ਪਾਣੀ ਹੈ ਨਹੀਂ ਸੀ ਤੇ ਮੂੰਹ ਸੁੱਕੀ ਜਾਂਦਾ ਬਿਲਕੁਲ, ਬੋਤਲਾਂ ਖਾਲੀ ਆ ਤੇ ਪਾਣੀ ਇਹਨਾਂ ਬਾਈਆਂ ਤੋਂ ਮੰਗਿਆਗਾ। ਪਾਣੀ ਪੀਨੇ ਆ, ਬਹੁਤ ਜ਼ਿਆਦਾ ਪਿਆਸ ਲੱਗੀ ਪਈ ਬਾਈ। ਜੋ ਵੀ ਉਹ ਗਰਮ ਠੰਡਾ ਚੱਲੂਗਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਮਿਹਰਬਾਨੀ, ਸ਼ੁਕਰੀਆ। ਬਾਈਆਂ ਵਾਲੀਆਂ ਸਾਰੀ ਭਰੀ ਪਾਣੀ ਦੀ ਬੋਤਲ ਪੀ ਗਏ ਤੇ ਨਾਲ ਹੀ ਬਾਈਆਂ ਨੇ ਬੋਤਲ ਦੇਤੀ, ਕਹਿੰਦੇ ਗਾਂਹ ਤੋਂ ਪਾਣੀ ਭਰ ਲਿਓ। ਹੁਣ ਸਾਡੇ ਕੋਲ ਚਾਰ ਬੋਤਲਾਂ ਹੋ ਗਈਆਂ ਪਾਣੀ ਦੀ, ਜਿੱਥੋਂ ਵੀ ਆਇਆ ਹਨਾ ਭਰਦੇ ਰਹਾਂਗੇ। ਟਾਈਮ ਬਾਈ ਸਾਢੇ ਚਾਰ ਦਾ ਹੋ ਗਿਆ ਤੇ ਅਸੀਂ ਇੱਥੇ ਘੰਟਾ ਕੁ ਰੁਕੇ, ਫੋਨ ਫਾਨ ਚਾਰਜ ਕਰੇ ਹੈਗੇ। ਤੇ ਆਪਣਾ ਜਿਹੜਾ ਨਿਸ਼ੂ ਭਰਾ ਗਾ ਥੋੜਾ ਜਿਹਾ ਤੁਹਾਨੂੰ ਪਤਾ ਉਹ ਕਹਿੰਦਾ ਮੈਂ ਜ਼ਿਆਦਾ ਥੱਕ ਗਿਆ। ਆਪਾਂ ਦਾ ਹਨਾ ਬਾਬੇ ਦੀ ਕਿਰਪਾ ਚੱਲਦੇ ਰਹਿੰਦੇ ਆਗੇ, ਪਿੰਡਾਂ ਵਾਲੇ ਤੁਹਾਨੂੰ ਪਤਾ ਹੀ ਆ ਕਿਵੇਂ ਹੁੰਦੇ ਆ। ਤੇ ਹੁਣ ਅੱਗੇ ਦਾ ਸਫ਼ਰ ਜਿਹੜਾ ਜਾਰੀ ਕਰਨਾ ਉਹ ਰਾਤ ਨੂੰ ਚੱਲ ਕੇ ਖੁਸ਼ ਆ, ਕਹਿੰਦਾ ਰਾਤ ਨੂੰ ਮੈਨੂੰ ਜਿੰਨਾ ਮਰਜ਼ੀ ਤੁਰ ਜਾਓ। ਧੁੱਪ ਅੱਜ ਜ਼ਿਆਦਾ ਸੀਗੀ, ਗਰਮੀ ਵੀ ਥੋੜੀ ਜ਼ਿਆਦਾ ਸੀਗੀ, ਉਹਦੇ ਕਰਕੇ ਅਸੀਂ ਵੀ ਥੋੜੇ ਥੱਕ ਗਏ ਸੀਗੇ ਤੇ ਆਰਾਮ ਕੀਤਾ, ਪਰ ਪਹੁੰਚਣਾ ਜਿੰਨੇ ਆਪਣਾ ਟਾਰਗੇਟ ਆ ਉੱਥੇ ਪਹੁੰਚਣਾ ਹੀ ਪਹੁੰਚਣਾਗਾ। ਚਲੋ ਬਾਈ ਸੰਦੀਪ, ਟਿਫਨ ਆਪਾਂ ਟੰਗ ਲਿਆ ਹਨਾ, ਚਲੋ ਵਾਹਿਗੁਰੂ। ਤੁਸੀਂ ਮੇਰੇ ਨਾਲ ਛੰਨਿਆ ਦੇਖ ਕੇ ਅੰਦਾਜ਼ਾ ਲਾ ਸਕਦੇ ਹੋਗੇ ਤੇ ਵੀ ਗਰਮੀ ਕਿਸ ਹਿਸਾਬ ਦੀ ਹੈਗੀ, ਕਿੰਨਾ ਕੁ ਜ਼ੋਰ ਲੱਗਦਾਗਾ, ਕਿਉਂਕਿ ਚੜ੍ਹਾਈ ਹੈਗੀ ਹੈਗੀ ਤੇ ਆਪਣੇ ਜਿਹੜੇ ਦੇਸੀ ਸਾਈਕਲ ਹੈਗੇ ਤੋਰ ਕੇ ਚੜਾਉਣੇ ਪੈਂਦੇ ਹੈਗੇ। ਹਵਾ ਵੀ ਬਹੁਤ ਚੱਲੀ ਜਾਂਦੀ ਹੈਗੀ, ਇਹ ਵੀ ਕੋਈ ਗੱਲ ਨਹੀਂ ਵੀ ਹਵਾ ਨਹੀਂ ਚੱਲਦੀ, ਪਰ ਜਦੋਂ ਸਾਈਕਲ ਦੇ ਬਾਈ ਪਿੱਛੇ ਨਾ ਪੰਦਰਾਂ ਵੀਹ ਕਿਲੋ ਵਜਨ ਹੈਗਾ ਤੇ ਉਹਨੂੰ ਚੜਾਉਣਾ ਪੈਂਦਾ ਰੋੜ ਕੇ। ਆਹ ਦੇਖ ਲਓ, ਆਹ ਆਉਂਦਾ ਆਪਣਾ ਦੋਸਤ ਸੰਦੀਪ, ਇਸ ਤਰ੍ਹਾਂ ਐ ਲੈ ਕੇ ਜਾਣੇ ਪੈਂਦੇ। ਆਹ ਕੀੜੀ ਦੀ ਚਾਲ ਚੱਲਦੇ ਆ। ਇੱਕ ਬੰਦਾ ਤਾਂ ਹਜੇ ਆਪਣਾ ਪਿੱਛੇ ਹੀ ਫਿਰਦਾ, ਉਹ ਸਕੂਟਰੀ ਚਾਰਜ ਵਾਲਾ ਆ ਬਾਈ ਲਾਈਟਾਂ ਮਾਰਦਾ ਹੁੰਦਾ, ਕਹਿੰਦਾ ਪਾਸੇ ਹੋ ਜਾ, ਕਹਿੰਦਾ ਹਿੱਕ ਤੇ ਚੜਾ ਦੂੰ। ਉਹ ਆਪਣੇ ਵਾਲੀ ਗੱਡੀ ਉਹ ਖੜੀ ਹੈਗੀ, ਇੱਕ ਬੰਦਾ ਹਜੇ ਪਿੱਛੇ ਆਉਂਦਾ। ਐਂ ਬਾਈ ਬੱਸ ਚੜਾਈ ਨਾ ਆਹ ਕੀੜੀ ਦੀ ਤੋਰ ਤੁਰਦੇ ਆ ਸਾਈਕਲ, ਇਸ ਕਰਕੇ ਅਸੀਂ ਥੋੜਾ ਜਿਹਾ ਲੇਟ ਹੋ ਜਾਂਦੇ ਆ। ਤੇ ਅੱਜ ਮੈਨੂੰ ਲੱਗਦਾ ਰਸਤਾ ਫੇਰ ਸਫ਼ਰ ਜਿਹੜਾ ਨਾ ਰਾਤ ਨੂੰ ਕਰਨਾ ਪਊਗਾ। ਸੰਦੀਪ ਪਹੁੰਚਣਾ ਜ਼ਰੂਰੀ ਆ ਤੇ ਰਾਤ ਨੂੰ ਚੱਲਣਾ ਪਊਗਾ ਅੱਜ ਆਪਾਂ ਨੂੰ, ਜਿੰਨਾ ਟਾਰਗੇਟ ਲਿਆ ਨਾ ਉਹਨਾਂ ਜਾਣਾ ਪਊਗਾ। ਆਪਾਂ ਨੂੰ ਇੱਥੇ ਪੰਜ ਮਿੰਟ ਹੋ ਗਏ ਬਾਈ ਖੜਿਆਂ ਨੂੰ ਤੇ ਆਪਣਾ ਸਾਥੀ ਅਜੇ ਆਇਆ ਨਹੀਂਗਾ, ਤੇ ਆਪਾਂ ਨਾਲ ਹੀ ਰੱਖਦੇ ਆ ਉਹਨੂੰ, ਭਾਵੇਂ ਉਹਦੇ ਤੋਂ ਘੱਟ ਚੱਲਿਆ ਜਾਂਦਾ ਹਨਾ ਥੋੜਾ ਜਿਹਾ, ਤੇ ਪਰ ਨਾਲ ਸਾਥੀ ਆ ਨਾ ਆਪਣਾ, ਫਿਰ ਨਾਲ ਆਇਆ ਜਦੋਂ ਤੇ ਨਾਲ ਹੀ ਰੱਖਾਂਗੇ। ਥੋੜਾ ਮਗਰ ਦੇਖ ਕੇ ਆਉਣਾ ਕਿੱਥੇ ਕਾ ਹਜੇ, ਐ ਨਹੀਂ ਪਤਾ ਬੈਠਾ ਹੋਵੇ। ਲੋਕੇਸ਼ਨ ਬਹੁਤ ਸੋਹਣੀ ਆ ਬਾਈ, ਲੋਕੇਸ਼ਨ ਤਾਂ ਬਹੁਤ ਸੋਹਣੀ ਆ, ਇੰਨੇ ਦਰਖਤ ਆ ਗਏ ਹਰੇ ਭਰੇ, ਫੇਰ ਵੀ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਇੰਨੀ ਗਰਮੀ ਕਿਉਂ ਆ ਗਈ। ਹੁਣ ਤਾਂ ਚੱਲ ਦੁਪਹਿਰਾ ਨਿਕਲ ਗਿਆ, ਸੂਰਜ ਢਲ ਗਿਆ ਹਨਾ, ਕੁਛ ਆ ਪਹਾੜ ਆ ਗਿਆ ਆਸੇ ਪਾਸੇ, ਇੱਧਰ ਸੂਰਜ ਨਹੀਂ ਆਉਂਦਾ, ਛਾਂ ਹੋਈ ਪਈ ਹੈਗੀ, ਫਿਰ ਵੀ ਯਾਰ ਇੰਨੀ ਗਰਮੀ ਨਹੀਂ ਹੋਣੀ ਚਾਹੀਦੀ। ਪਤਾ ਨਹੀਂ ਕਿਉਂ ਗਰਮੀ ਬਹੁਤ ਆ ਗਈ, ਪਤਾ ਨਹੀਂ ਸਾਈਕਲ ਚਲਾਉਣ ਕਰਕੇ ਜ਼ੋਰ ਲੱਗਦਾਗਾ ਤਾਂ ਜ਼ਿਆਦਾ ਗਰਮੀ ਲੱਗਦੀ ਹੈ ਭਾਈ। ਤੇ ਬੰਦਾ ਦੇਖ ਲਈਏ ਹੁਣ ਆਪਣਾ ਕਿੱਥੇ ਫਿਰਦਾਗਾ।
ਏ ਲੈ ਬਾਈ, ਦਿਸ ਗਿਆ ਬੰਦਾ ਆਪਾਂ ਨੂੰ ਖੜਾ। ਇੱਕ ਮਿੰਟ, ਮੈਂ ਜਾਨਾ ਥੋੜਾ ਕੋਲੇ ਭੱਜ ਕੇ। ਆਹ ਖੜਾ ਲੈ ਬਾਈ ਆਪਣਾ ਬੰਦਾ ਨਿਸ਼ੂ। ਕਿੰਨੇ ਕਿਲੋਮੀਟਰ ਰਹਿ ਗਿਆ?
ਬਾਈ ਵੀਹ ਬਾਈ ਰਹਿ ਗਿਆ।
ਵੀਹ ਬਾਈ ਕਿਲੋਮੀਟਰ ਆ ਤੇ ਟਾਈਮ ਛੇ ਵੱਜ ਚੁੱਕੇ ਆ ਤੇ ਥੋੜੀ ਜਿਹੀ ਹਿੰਮਤ ਕਰ ਲਗੇ ਹਨਾ, ਹੌਲੀ ਹੌਲੀ ਚੱਲਦੇ ਆ, ਜ਼ਿਆਦਾ ਤੇਜ਼ ਨਹੀਂ।
ਦਸ ਕੁ ਵਜੇ ਤੱਕ ਪਹੁੰਚ ਜਾਂਗੇ।
ਹਾਂ, ਦਸ ਗਿਆਰਾਂ ਜੋ ਵੀ ਵੱਜਣਗੇ ਰਾਤ ਦੇ ਹਨਾ। ਚੱਲੀਏ ਹੌਲੀ ਹੌਲੀ।
ਹਾਂ ਹਾਂ, ਚਲੋ।
ਚਲੋ ਉਸਤਾਦ ਜੀ, ਚਲੋ, ਬਾਬਾ ਮਿਹਰ ਕਰੇ। ਮੈਂ ਲਾਉਣਾ ਤੈਨੂੰ ਉੱਥੋਂ ਤੱਕ ਧੱਕਾ। ਹੈਂ ਬੱਲੇ ਸ਼ੇਰਾ। ਤੁਰ ਤੁਰ ਕੇ ਨਾ ਬਾਈ ਬੂਟਾਂ ਦੇ ਨਾ ਪੈਰ ਮੱਚਣ ਲੱਗ ਗਏ ਤੇ ਚੱਪਲਾਂ ਵੀ ਆਪਣੇ ਕੋਲ ਹੀ ਹੈਗੀਆਂ, ਚੱਪਲਾਂ ਇੱਥੇ ਬੰਨੀਆਂ ਹੁੰਦੀਆਂ ਤੇ ਹੁਣ ਚੱਪਲਾਂ ਪਾਵਾਂਗੇ, ਬੂਟ ਆਪਾਂ ਇੱਥੇ ਬੰਨ ਲਾਂਗੇ ਆ ਰੱਸੀ ਨਾਲ ਤੇ ਚੱਪਲਾਂ ਪਾਉਣੇ, ਪੈਰ ਬਾਹਲੇ ਮੱਚੀ ਜਾਂਦੇ ਆ ਬਾਈ। ਟਾਈਮ ਬਾਈ ਸੱਤ ਵੱਜ ਗਏ ਤੇ ਸੂਰਜ ਛਿਪ ਗਿਆ, ਬਹੁਤ ਟਾਈਮ ਦਾ ਹਨੇਰਾ ਹੋ ਗਿਆ ਤੇ ਐਨਰਜੀ ਸਾਡੀ ਬਿਲਕੁਲ ਲੋ ਹੋ ਗਈ। ਪੰਦਰਾਂ ਕਿਲੋਮੀਟਰ ਹਜੇ ਹੋਰ ਪਿਆਗਾ, ਸਿਰਫ ਚੜ੍ਹਾਈ ਆਈ ਜਾਂਦੀ ਹੈਗੀ ਤੇ ਕੱਲ ਵਾਲਾ ਕੰਮ ਹੋਊਗਾ, ਰਾਤ ਨੂੰ ਆਪ ਨੂੰ ਪਹੁੰਚਣਾ ਪਊਗਾ। ਤੇ ਐਨਰਜੀ ਵਾਸਤੇ ਥੋੜੇ ਕੌਫੀ ਦੇ ਪਾਊਚ ਲਏ ਹੈਗੇ, ਉਹ ਪੀਨੇ ਆ ਤੇ ਫਿਰ ਅੱਗੇ ਦਾ ਸਫ਼ਰ ਜਾਰੀ ਕਰਦੇ ਆ। ਪਹੁੰਚਣਾ ਤਾਂ ਹੈ ਹੀ ਆ ਬਾਈ, ਇੱਕ ਵਜੇ ਜੇ, ਦੋ ਵਜੇ, ਜਿੰਨਾ ਟਾਈਮ ਮਰਜ਼ੀ ਹੋ ਜੇ। ਬਸ ਇਦਾਂ ਗਾ ਵੀ ਆ ਰੋਡ ਤੇ ਨਾ ਲਾਈਟਾਂ ਨਹੀਂ ਹੁੰਦੀਆਂ, ਇੱਕ ਚੜ੍ਹਾਈ ਆ ਨਾ, ਆਪਣੇ ਕੋਲ ਵੀ ਸਾਈਕਲ ਤੇ ਲਾਈਟ ਲੂਟ ਕੁਛ ਨਹੀਂ ਲੱਗੀ ਤੇ ਜਾਣਾ ਤਾਂ ਹੈਗਾ ਹੀ ਹੈਗਾਗਾ। ਬਾਬਾ ਸੁੱਖ ਰੱਖੇ। ਵੀਡੀਓ ਨਾਲ ਤੁਸੀਂ ਬਣਦੇ ਰਹੋ, ਲਾਈਕ ਸ਼ੇਅਰ ਸਬਸਕ੍ਰਾਈਬ ਜਰੂਰ ਕਰ ਦਿਆ ਕਰੋ। ਧੰਨਵਾਦ ਜੀ। ਲੈ ਵੀ ਦੋ ਪੈਕਟ ਸੁੱਕੇ ਦੁੱਧ ਦੇ ਪਾਇਆ ਇਹਦੇ ਚ ਤੇ ਪੰਜ ਪਾਊਚ ਕੌਫੀ ਦੇ ਪਾਇਆ। ਕੋਈ ਨਾ ਕੁਛ ਤਾਂ ਫਿਰ ਜਗਾੜਮੈਂਟ ਕਰਨਾ ਹੀ ਸੀਗਾ ਨਾ, ਜਗਾੜਾ ਕਰਨਾ ਹੀ ਪੈਂਦਾ, ਤੁਹਾਨੂੰ ਪਤਾ ਮਿੱਤਰੋ ਗੱਲਬਾਤ। ਮਾੜੀ ਮੋਟੀ ਐਨਰਜੀ ਆਊਗੀ ਤਾਂ ਸਾਈਕਲ ਫੇਰ ਹੀ ਚੱਲਣਗੇ। ਹਜੇ ਪੰਦਰਾਂ ਕਿਲੋਮੀਟਰ ਪਿਆ ਆਪਣਾ ਸਫ਼ਰ।
ਪੰਦਰਾਂ ਨਹੀਂ ਵਗੈਰਾ ਕਰੇਂਗੇ ਟਰੈਵਲ।
ਇੱਕ ਬਾਈ ਮਿਲਿਆ ਆਪਾਂ ਨੂੰ ਤੇ ਨਾਲ ਉਹਨਾਂ ਦੇ ਭੈਣ ਆ, ਦੋਨੇ ਸਾਈਕਲਾਂ ਤੇ ਹੈਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
यूपी तिरासी से।
ਯੂਪੀ ਤੋਂ, ਤਿਰਾਸੀ ਤੋਂ ਜੀ।
हाँ,
ਤੇ ਹੁਣ ਕਿਹੜੀ ਜਗ੍ਹਾ ਜਾ ਕੇ ਆਏ ਹੋ ਸਾਈਕਲ ਤੇ?
केदारनाथ बद्रीनाथ धाम के।
ਕੇਦਾਰਨਾਥ ਤੇ ਬਦਰੀਨਾਥ ਜਾ ਆਏ?
हाँ, होकर आ गए उधर से।
ਤੇ ਹੁਣ ਕਿੱਧਰ ਜਾਓਗੇ ਜੀ?
अब जाएंगे काशी विश्वनाथ के लिए।
ਤੇ ਕਿੰਨੇ ਦਿਨ ਹੋ ਗਏ ਘਰੇ ਚੱਲਿਆਂ ਨੂੰ?
हाँ, यहाँ पैंतीस दिन हो गए मुझे।
ਪੈਂਤੀ ਦਿਨ ਹੋ ਗਏ, ਪੈਂਤੀ ਦਿਨ ਹੋ ਗਏ ਬਾਈ। ਤੇ ਨਾਲ ਭੈਣ ਹੈਗੀ, ਦੋਨੇ ਸਾਈਕਲਾਂ, ਭੈਣ ਦਾ ਸਾਈਕਲ ਅੱਗੇ ਖੜਾ ਗਾ।
आराम से चलने में बढ़िया रहता है ना।
ਤੇ ਕੋਈ ਦਿੱਕਤ ਪਰੇਸ਼ਾਨੀ ਜੀ ਰਸਤੇ 'ਚ?
और हम लोग मतलब इतने टाइम तक ठहर।
नहीं नहीं, कोई दिक्कत नहीं।
ਕੋਈ ਵਧੀਆ ਲੋਕ ਮਿਲਦੇ ਆ ਨਾ ਜੀ?
हाँ,
ਸਾਰੇ ਵਧੀਆ ਇਨਸਾਨ ਆ ਨਾ ਜੀ।
कैसे कवर कर लिया आप? रोड वोड नहीं करते क्या?
ਠੀਕ ਆ ਬਾਈ, ਸਤਿ ਸ੍ਰੀ
तुर के
बढ़िया काम करोगे
ਅਕਾਲ।
आए थे क्या?
तो बढ़िया ही होंगे।
ਤੇ ਭੈਣ ਸਾਈਕਲ ਚਲਾ ਲੈਂਦੇ, ਥੱਕਦੀ ਨਹੀਂ?
ये बुआ जी है मेरी।
ਹੈਂ, ਤੁਹਾਡੀ ਭੂਆ ਗਈ?
हाँ,
हाँ।
ਤੇ ਤੁਸੀਂ ਥੱਕਦੇ ਨਹੀਂ ਹੈਗੇ ਵੀ ਇਦਾਂ ਥਕਾਵਟ ਨਹੀਂ ਆਉਂਦੀ?
नहीं।
ਜਿੱਦਾਂ ਇਦਾਂ ਪਹਿਲਾਂ ਜਿੱਦਾਂ ਤੁਸੀਂ ਕੇਦਾਰਨਾਥ ਨੂੰ ਗਏ ਹੋ, ਹੁਣ ਤਾਂ ਚਲੋ ਵੀ ਢਲਾਨ ਆ ਗਈ, ਪਹਿਲਾਂ ਚੜ੍ਹਾਈ ਸੀਗੀ,
थकते आती है।
हाँ, चढ़ाई तो बहुत ज्यादा है बद्रीनाथ पे। केदार केदारनाथ से ज्यादा बद्रीनाथ पे ज्यादा चढ़ाई है, पर थकते नहीं है। मंदिर को देखते ऐसा फील होता है ना, पता नहीं कहाँ थकान गई, सारी थकान।
ਮੋਟੀਵੇਸ਼ਨ ਆ ਜਾਂਦਾ ਹੈਗਾ ਨਾ ਪੰਦਰਾਂ।
हाँ।
ਮੋਟੀਵੇਸ਼ਨ ਆ ਜਾਂਦਾ ਹੈਗਾ, ਧਾਮ ਹੈਗੇ।
ਹਾਂ, ਤੇ ਜਾਂਦੇ ਹੋਏ ਪੈਦਲ ਗਏ ਸੀਗੇ? ਪੈਦਲ ਹੀ ਗਏ ਹੋਵੋਗੇ ਚੜ੍ਹਾਈ ਤੇ ਸਾਰੀ?
नहीं, साइकिल ले।
केदारनाथ में तो पैदल गए थे, गौरी।
कुंड से और बद्रीनाथ पे पैदल नहीं गए।
ਉਧਰ ਦੀ ਚੜਾਈ ਹੈ ਨਹੀਂ।
ਉੱਥੇ ਕਿੰਨੇ ਦਿਨ ਰਹਿ ਕੇ ਆਏ ਹੋ?
सात आठ दिन रह के आए थे केदारनाथ, बद्रीनाथ दो एक रात रहे थे बस, सुबह चले आए थे।
ਬਹੁਤ ਵਧੀਆ ਜੀ, ਬਹੁਤ ਵਧੀਆ। ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ, ਹਨਾ ਜੀ। ਤੇ ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ।
वीडियो वीडियो बनाते हो क्या?
ਤੇ ਸਾਡਾ ਸਫ਼ਰ ਜਿਹੜਾ ਸੱਤ ਕਿਲੋਮੀਟਰ ਦਾ ਚੜ੍ਹਾਈ ਦਾ ਹੋਰ ਰਹਿ ਗਿਆ ਤੇ ਬਾਕੀ ਅੱਗੇ ਢਲਾਣ ਹੀ ਹੈਗੀ, ਸੱਤ ਕਿਲੋਮੀਟਰ ਚੜ੍ਹਾਈ ਹੈਗੀ ਤੇ ਲਗਭਗ ਸਾਨੂੰ ਗਿਆਰਾਂ ਜਾਂ ਬਾਰਾਂ ਅੱਜ ਵੱਜ ਸਕਦੇ ਹੈਗੇ ਤੇ ਪਹੁੰਚਣਾ ਆਪਣਾ ਲਾਜ਼ਮੀ ਹੈਗਾ। ਗਿਆਰਾਂ ਜਾਂ ਵੱਜਣ ਚਾਹੇ ਬਾਰਾਂ ਵੱਜਣ, ਉਹਦੇ ਨਾਲ ਆਪਾਂ ਨੂੰ ਕੋਈ ਫਰਕ ਨਹੀਂ। ਤੇ ਸਾਰੀ ਰਾਤ ਮਿੱਤਰਾਂ ਦੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ? ਠੀਕ ਹੋ ਜੀ?
बढ़िया भाई बढ़िया
ਉਹ ਹਾਂ, ਠੀਕ ਹੋ ਜੀ।
बढ़िया।
ਕਿੱਥੋਂ ਆਏ ਜੀ?
पानीपत
ਪਾਣੀਪਤ ਤੋਂ। ਕਿੱਧਰ ਜਾ ਰਹੇ ਹੋ?
पानीपत हरियाणा से।
ਕਿੱਧਰ ਜਾ ਰਹੇ ਹੋ ਹੁਣ?
बद्रीनाथ।
ਬਦਰੀਨਾਥ। ਵਧੀਆ ਜੀ, ਵਧੀਆ। ਟਾਈਮ ਬਾਈ ਦਸ ਵਜਣ ਦੇ ਨੇੜੇ ਆ ਤੇ ਸੜਕ ਤੇ ਵੀ ਕੁਛ ਨਹੀਂ ਦਿਖਦਾ। ਜੇ ਕੋਈ ਮੂਹਰੋਂ ਸਾਧਨ ਆ ਜਾਂਦਾ ਤਾਂ ਫਿਰ ਤਾਂ ਦਿਖਣ ਲੱਗ ਜਾਂਦਾਗਾ। ਤੇ ਮੋਟਰਸਾਈਕਲ ਵਾਲਾ ਬਾਈ ਸਾਡੇ ਮਗਰ ਆ, ਸਾਡੀ ਹੈਲਪ ਕਰ ਰਿਹਾਗਾ ਲਾਈਟ ਲਾ ਕੇ। ਬਹੁਤ ਧੰਨਵਾਦ ਬਾਈ ਦਾ। ਉਹ ਪਿਆ ਬਾਈ। ਟਾਈਮ ਬਾਈ ਪੌਣੇ ਗਿਆਰਾਂ ਹੋ ਗਿਆ ਤੇ ਅਸੀਂ ਦੇਵ ਪ੍ਰਯਾਗ ਖੜੇ ਆਂਗੇ। ਦੇਵ ਪ੍ਰਯਾਗ ਪਹੁੰਚ ਗਏ ਤੇ ਆ ਹਰਿਆਣੇ ਵਾਲੇ ਬਾਈ ਆ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਆ। ਪੰਦਰਾਂ ਵੀਹ ਕਿਲੋਮੀਟਰ ਜਿਹੜੀ ਚੜ੍ਹਾਈ ਸੀਗੀ ਉਹ ਸਾਨੂੰ ਲੈ ਕੇ ਆਏ ਆ। ਰਾਤ ਦਾ ਟਾਈਮ ਸੀ, ਕਹਿੰਦੇ ਸਾਡੇ ਨਾਲ ਚਲੋ। ਤੇ ਆ ਦੋ ਨਦੀਆਂ ਤੁਸੀਂ ਦੇਖ ਰਹੇ ਹੋ ਬਾਈ, ਇੱਕ ਇਸ ਸਾਈਡ ਤੋਂ ਜਾਂਦੀ ਆ, ਇੱਕ ਉਧਰੋਂ ਆਉਂਦੀ ਹੈਗੀ। ਜਿਹੜੀ ਬਾਈ ਇਹ ਹੁੰਦਾ ਜਿਹਦਾ ਵਹਾਅ ਤੇਜ਼ ਹੈਗਾ, ਇਹ ਭਾਗੀਰਥੀ ਆ,
ਮਗਰਲੇ ਪਾਸੇ ਅਲਕਨੰਦਾ ਹੈ।
ਅਲਕਨੰਦਾ। ਤੇ ਇਹ ਜਿਹੜੀਆਂ ਦੋਨੇ ਮਿਲ ਕੇ ਤੇ ਗੰਗਾ ਜੀ ਉਹ ਨਦੀ ਬਣ ਜਾਂਦੀਆਂ, ਜਿੱਥੇ ਆਪਾਂ ਪਹਿਲਾਂ ਵੀ ਤੁਹਾਨੂੰ ਅੱਜ ਦਿਨੇ ਵੀ ਦਿਖਾਇਆ, ਜਿੱਥੇ ਆਪਾਂ ਚਾਹ ਪਾਣੀ ਬਣਾਈ ਜਾਂਦੇ ਸੀਗੇ, ਇਹ ਉਹੀ ਨਦੀ ਆ ਗੰਗਾ, ਉਹੀ ਬਣ ਜਾਂਦੀ ਆ। ਤੇ ਸਾਹਮਣੇ ਸ਼ਹਿਰ ਦੇਖ ਲਓ ਤੁਸੀਂ, ਜਗਮਗ ਕਰਦਾ, ਬਹੁਤ ਸੋਹਣਾ ਲੱਗ ਰਿਹਾ। ਤੇ ਦਿਨ ਦਾ ਵਿਊ ਅਸੀਂ ਪਤਾ ਨਹੀਂ ਇੱਥੇ ਦੇਖ ਪਾਵਾਂਗੇ ਕਿ ਨਹੀਂ, ਕਿਉਂਕਿ ਹੁਣ ਐ ਨਹੀਂ ਪਤਾ ਰਾਤ ਦਾ ਟਿਕਾਣਾ ਹਜੇ ਕਿੱਥੇ ਹੋਊਗਾ ਕਿੱਥੇ ਨਾ। ਰਾਤ ਦੇ ਸਾਢੇ ਗਿਆਰਾਂ ਜੀ, ਚਾਹ ਪੀਣ ਨੂੰ ਜੀ ਕੀਤਾਗਾ ਤੇ ਬਾਈ ਚਾਹ ਬਣਾ ਰਿਹਾ। ਦੇਖੋ ਤੁਸੀਂ ਬਾਈ ਦੀ ਦੁਕਾਨ ਦੇਖ ਲਓ, ਨੀਚੇ ਹੈਗੀ।
ठीक है।
ਇਹ ਬਾਈਆਂ ਨੇ ਬਾਈ ਅੱਜ ਆਪਣੀ ਬਹੁਤ ਹੈਲਪ ਕੀਤੀ ਤੇ ਜਿਹਦਾ ਕਰਕੇ ਨਾ ਆਪਾਂ ਟੈਨਸ਼ਨ ਥੋੜਾ ਜਿਹਾ ਫ੍ਰੀ ਹੋ ਜਾਂਗੇ। ਆਪਾਂ ਪਹੁੰਚਣਾ ਸੀ ਸ੍ਰੀ ਹੇਮਕੁੰਟ ਸਾਹਿਬ ਤੇ ਜਲਦੀ ਪਹੁੰਚ ਜਾਵਾਂਗੇ ਹੁਣ, ਨਹੀਂ ਰਸਤਾ ਆਪਣਾ ਬਹੁਤ ਪਿਆ ਸੀਗਾ। ਟਾਈਮ ਬਾਈ ਤਿੰਨ ਵੱਜ ਗਏ ਤੇ ਅਸੀਂ ਹੈਗੇ ਆ ਸਿਮਟਾਲੀ ਤੇ ਸ਼੍ਰੀਨਗਰ ਤੋਂ ਜਿਹੜਾ ਕਾਫੀ ਅੱਗੇ ਹੈਗਾ ਤੇ ਉਹ ਆਪਣੇ ਸਾਈਕਲ ਖੜੇ ਹੈਗੇ। ਤੇ ਆਪਾਂ ਜਦ ਕਿੱਥੇ ਪਹੁੰਚਦੇ ਆ, ਸਾਰੀ ਰਾਤ ਹੀ ਹੋ ਗਈ ਇਹਨਾਂ ਤੁਰੇ ਫਿਰਦੇ। ਉਹਨੂੰ ਸੰਦੀਪ ਹੋ ਪਿਆਗਾ, ਸੰਦੀਪ ਕਹਿੰਦਾ ਮੈਨੂੰ ਨੀਂਦ ਆਉਂਦੀ ਹੈਗੀ, ਉਹ ਪਿਆ ਲੰਮਾ। ਤੇ ਕਿੱਥੇ ਜੇ ਪਹੁੰਚਦੇ ਆ ਨਾ, ਕੀ ਗੱਲਬਾਤ ਹੁੰਦੀ ਹੈ ਤੁਹਾਨੂੰ ਸਾਰੀ ਦੱਸਾਂਗੇ ਵੀ ਕਿਵੇਂ ਪਹੁੰਚਾਂਗੇ। ਤੇ ਆਪਾਂ ਜ਼ਿਆਦਾ ਦੂਰ ਨਹੀਂ ਹੈਗੇ। ਪ੍ਰਸ਼ਾਦਾ ਬਈ ਅਸੀਂ ਸਵੇਰ ਦਾ ਛਕਿਆ ਹੋਇਆਗਾ, ਜਦੋਂ ਆਪਾਂ ਉੱਥੇ ਚਾਹ ਬਣਾਈ ਸੀਗੀ ਗੰਗਾ ਨਦੀ ਕੋਲੇ। ਤੇ ਕਿਰਾਂ ਇੱਕ ਵਾਰੀ ਪ੍ਰਸ਼ਾਦਾ ਛਕ ਲਗੇ।
ਲਗਭਗ ਬਾਈ ਸਵੇਰ ਹੋ ਹੀ ਚੁੱਕੀ ਆ। ਸਾਹਮਣੇ ਨਿਸ਼ਾਨ ਸਾਹਿਬ ਦੇਖ ਲਓ ਤੇ ਤੁਸੀਂ ਮਗਰਲੇ ਪਾਸੇ ਉਹ ਦੇਖ ਲਓ, ਪਹਾੜ ਹੈਗਾ ਸਾਰਾ। ਤੇ ਲੋਕੇਸ਼ਨ ਕਿੱਦਾਂ ਦੀ ਹੈਗੀ, ਤੁਸੀਂ ਬਸ ਅੰਦਾਜ਼ਾ ਲਾ ਲਓ। ਤੇ ਹੁਣ ਲੱਗਿਆ ਬਾਈ ਜੀ ਆਪਾਂ ਸੌਣ। ਵੈਸੇ ਤਾਂ ਦਿਨ ਚੜ ਗਿਆ ਤੇ ਪਰ ਆਪਾਂ ਹਜੇ ਸੌਂਨੇ ਆਂਗੇ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।